ਕੁਝ ਖਾਸ ਮੁਲਾਕਾਤਾਂ ਹੁੰਦੀਆਂ ਜਿਨ੍ਹਾਂ ਨੂੰ ਤੁਸੀਂ ਬਹੁਤ ਦੇਖਣਾ ਪਸੰਦ ਕਰਦੇ ਹੋ। Dr. Murtaza.
ਦਫਾ ਪੈਰਾਲਿਸਿਸ ਫਾਲਜ, ਜਿਹਦੇ ਚੋਂ ਇੱਕ ਸਾਈਡ ਜਾਂ ਦੋਨੋਂ ਸਾਈਡਾਂ
ਪੰਜਾਬੀ 'ਚ ਕੀ ਕਹਿੰਦੇ ਆ ਜੀ ਇਹਨੂੰ? ਅਧਰੰਗ ਹੋ ਜਾਣਾ, ਇੱਕ ਪਾਸਾ ਮਰ ਜਾਣਾ।
ਜਦੋਂ ਨਰਵਜ਼ ਤੁਹਾਡੇ ਖਤਮ ਹੋ ਜਾਂਦੇ ਨੇ, ਜਿਹੜੇ ਬ੍ਰੇਨ ਨੂੰ ਜਾਂਦੇ ਨੇ ਜਾਂ ਜਿਹੜੇ ਹੋਰ ਕਿਸੇ ਤੁਹਾਡੇ ਆਰਗਨਸ ਨੂੰ ਜਾਂਦੇ ਨੇ, ਉਹ ਮਸਲਸ ਜਦੋਂ ਵੀਕ ਹੁੰਦੇ ਨੇ ਜਾਂ ਮੁੱਕਦੇ ਨੇ, ਉਦੋਂ ਤੁਹਾਨੂੰ ਪੈਰਾਲਿਸਿਸ ਹੁੰਦਾ। ਸਾਰੇ ਨਰਵਸ ਸਿਸਟਮ ਨੂੰ ਬਲੌਕ ਕਰ ਦਿੰਦਾ, ਜਾਮ ਕਰ ਦਿੰਦਾ। ਉਹਦੇ 'ਚ ਤੁਸੀਂ ਬਿਲਕੁਲ ਇਸ ਤਰ੍ਹਾਂ ਪਏ ਹੋ ਜਿਸ ਤਰ੍ਹਾਂ ਲਾਸ਼ ਪਈ ਹੈ। ਉਹ ਹਾਰਡ ਹੋ ਕੇ ਉਹ ਮਸਲਸ ਔਰ ਉਹ ਸ਼ੇਕ ਕਰਨਾ ਸ਼ੁਰੂ ਕਰ ਦਿੰਦੇ, ਜਰਕਿੰਗ ਕਰਨਾ ਸ਼ੁਰੂ ਕਰ ਦਿੰਦੇ। ਫਿਰ ਤੁਹਾਡੀ ਨਮ ਹੋ ਜਾਂਦੀ ਕੋਈ ਜਗ੍ਹਾ, ਨਮਿੰਗ ਹੋਣੀ ਸ਼ੁਰੂ ਹੋ ਜਾਂਦੀ। ਨਮ ਸਮਝਦੇ ਹੋ? ਕੀੜੀਆਂ ਰਿੰਗਣਾ ਜਿਹਨੂੰ ਕਹਿੰਦੇ ਆਪਾਂ।
ਪੈਰ ਸੌਂ ਜਾਣੇ, ਹੱਥ ਪੈਰਾਂ ਦਾ
ਸੌਂ ਜਾਣਾ। ਐਕਚੁਅਲੀ ਇਹ ਬ੍ਰੇਨ ਨੂੰ ਜਿਹੜੀ ਬਲੱਡ ਦੀ ਸਪਲਾਈ ਹੈ ਨਾ, ਉਹ ਬੰਦ ਹੋ ਜਾਂਦੀ ਹੈ।
ਸੀ ਜੇ ਕਿਸੇ ਦੀਆਂ ਹੁਣ ਨਾਰਮਲੀ ਹੱਥਾਂ ਪੈਰਾਂ ਦੀਆਂ ਨਾੜਾਂ ਚੜ੍ਹਦੀਆਂ, ਕੜਿੱਲਾਂ ਪੈਂਦੀਆਂ ਨਾੜਾਂ ਤੇ ਉਹ ਹੋਰ ਵੀ ਕੋਈ ਰੀਜ਼ਨ ਹੈ ਕਿ ਇਹੀ ਇੱਕ
ਉਹ ਹੋਰ ਵੀ ਇੱਕ ਰੀਜ਼ਨ ਹੈ। ਉਹਦੀ ਰੀਜ਼ਨ ਬ੍ਰੇਨ ਨੂੰ ਸਪਲਾਈ ਨਹੀਂ ਜਾਂਦੀ, ਯਾਨੀ ਹਰ ਵਕਤ ਬੈਠਣ ਵਾਲਾ ਕੰਮ ਹੈ ਉਹਨਾਂ ਦਾ, ਕੋਈ ਐਕਸਰਸਾਈਜ਼ ਨਹੀਂ ਕਰਦੇ, ਫਿਰਦੇ ਟੁਰਦੇ ਨਹੀਂ, ਕੋਈ ਜ਼ਿਆਦਾ ਐਕਟਿਵ ਜੌਬ ਨਹੀਂ ਉਹਨਾਂ ਦੀ।
Sanjha TV ਦੇਖ ਰਹੇ ਸਾਰੇ ਹੀ ਪਰਿਵਾਰਾਂ ਨੂੰ ਬਲਜਿੰਦਰ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਤੁਹਾਨੂੰ ਖਾਸ ਮੁਲਾਕਾਤ ਵਿੱਚ। ਹਮੇਸ਼ਾ ਕੋਸ਼ਿਸ਼ ਹੁੰਦੀ ਆ ਤੁਹਾਡੇ ਲਈ ਵੱਖ-ਵੱਖ ਸ਼ਖਸੀਅਤਾਂ ਨੂੰ ਲੈ ਕੇ ਆਈਦਾ, ਪਰ ਕੁਝ ਖਾਸ ਮੁਲਾਕਾਤਾਂ ਹੁੰਦੀਆਂ ਜਿਨ੍ਹਾਂ ਨੂੰ ਤੁਸੀਂ ਬਹੁਤ ਦੇਖਣਾ ਪਸੰਦ ਕਰਦੇ ਹੋ। Dr. Murtaza, ਬਹੁਤ ਸਾਰੀਆਂ ਤੁਹਾਡੀਆਂ ਸਾਨੂੰ ਕਾਲਸ ਆਉਂਦੀਆਂ ਨੇ, ਬਹੁਤ ਸਾਰੇ ਮੈਸੇਜ ਆਉਂਦੇ ਆ, ਫੀਡਬੈਕ ਤੁਸੀਂ ਦਿੰਦੇ ਹੋ, ਤੁਹਾਨੂੰ ਸ਼ੋਅ ਪਸੰਦ ਆਉਂਦਾ। ਆਓ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ ਤੇ ਜਾਣਦੇ ਆ ਅੱਜ ਕੀ ਸਾਡੇ ਨਾਲ ਗੱਲਬਾਤ ਕਰਨਗੇ। Dr. Murtaza ਜੀ, ਜੀ ਆਇਆਂ ਨੂੰ ਜੀ।
Thank you, Baljinder, how are you?
I'm fine, thank you, thank you for your time. ਤੇ ਬਹੁਤ ਸਾਰੀ ਫੀਡਬੈਕ ਆਉਂਦੀ ਹੈ ਜੀ ਤੁਹਾਡਾ, ਬਹੁਤ ਲੋਕ ਸ਼ੁਕਰੀਆ ਕਰਦੇ ਆ, ਧੰਨਵਾਦ ਕਰਦੇ ਆ ਕਿ ਤੁਸੀਂ ਇੰਨੀਆਂ ਵਧੀਆ ਦਵਾਈਆਂ ਉਹਨਾਂ ਨੂੰ ਦੱਸਦੇ ਹੋ। ਔਰ ਬਹੁਤ ਸਾਰੇ ਇਹ ਵੀ ਕਹਿੰਦੇ ਆ ਕਿ ਕਈ ਵਾਰ ਫੋਨ ਕੰਟਰੀ ਵੱਖਰੀ ਹੁੰਦੀ ਆ ਤੇ ਉਹ ਕਹਿੰਦੇ ਕਿ ਕੋਈ ਹੋਰ ਇਹਦਾ ਇਲਾਜ ਹੈ ਕਿ ਕਿਸੇ ਤਰ੍ਹਾਂ ਉਹ ਮੈਸੇਜ ਦੇ ਰਾਹੀਂ ਤੁਹਾਨੂੰ ਕੰਟੈਕਟ ਕਰਕੇ ਦਵਾਈ ਦਾ ਪੁੱਛ ਸਕਦੇ ਹੋਣ?
ਇਹਦਾ ਇਲਾਜ ਹੈ, ਮੈਂ ਹੋਰ ਬੰਦੇ ਅਪਾਇੰਟ ਕਰਾਂ ਆਪਣੇ ਨਾਲ, ਇੰਨੇ ਕੁ ਪੈਸਿਆਂ 'ਚ ਤੇ ਮੈਂ ਇੰਨਾ ਕੀ ਅਫੋਰਡ ਕਰਦਾ।
ਡਾਕਟਰ ਸਾਹਿਬ, ਪੈਸੇ ਨਾਲ ਇੰਨਾ ਪਿਆਰ ਨਹੀਂ ਕਰਨਾ ਚਾਹੀਦਾ।
ਇਸੇ ਤੋਂ ਤੱਕ ਥੋੜੇ ਬੰਦੇ ਰੱਖੇ ਆ ਤੇ ਥੋੜੇ ਪੈਸੇ ਲੈਂਦੇ।
ਬਿਲਕੁਲ, ਮਜ਼ਾਕ ਇੱਕ ਜਗ੍ਹਾ, ਪਰ ਸੱਚੀ ਬਹੁਤ ਸਾਰੇ ਲੋਕ ਦੁਆਵਾਂ ਦਿੰਦੇ ਨੇ, ਬਹੁਤ ਸਾਰੇ ਲੋਕ ਪਸੰਦ ਕਰਦੇ ਨੇ ਪ੍ਰੋਗਰਾਮ। ਔਰ ਕਈ ਲੋਕ ਪੁੱਛਦੇ ਆ, ਇਟਲੀ ਤੋਂ ਕਿਸੇ ਨੇ ਪੁੱਛਿਆ ਸੀ ਕਿ ਅਸੀਂ ਜੇ ਇਟਲੀ 'ਚ ਰਹਿੰਦੇ ਆ ਤੇ ਆਨਲਾਈਨ ਤੁਸੀਂ ਜਿਹੜੀਆਂ ਦਵਾਈਆਂ ਦੇ ਨਾਂ ਦੱਸਦੇ ਆ, ਉਹ ਕਿੱਥੋਂ ਮਿਲਦੀਆਂ, ਕਿਹੜੀ ਸਾਈਟ ਤੋਂ ਜਾ ਕੇ ਸਾਨੂੰ ਮਿਲ ਸਕਦੀ?
ਉਹ ਸਾਈਟ ਤੋਂ ਨਹੀਂ ਮਿਲਣਗੀਆਂ, ਉਹ ਇੰਡੀਆ, ਪਾਕਿਸਤਾਨ ਜਾਂ ਜਰਮਨੀ ਤੋਂ ਸ਼ਾਇਦ ਮਿਲ ਜਾਣ ਉਹਨਾਂ ਨੂੰ। ਸਾਈਟ ਸ਼ਾਈਟ ਤੋਂ ਮੈਨੂੰ ਨਹੀਂ ਪਤਾ ਨਾ, ਉਹ ਮੇਰੇ ਖਿਆਲ ਸਾਰੀਆਂ ਅਵੇਲੇਬਲ ਹੋਣਗੀਆਂ। ਐਕਚੁਅਲੀ ਹੁੰਦਾ ਇਹ ਹੈ ਕਿ ਜਿਹੜੀਆਂ ਹੋਮਿਓਪੈਥਿਕ ਮੈਡੀਸਿਨਸ ਨੇ, ਇਹ ਸਾਰੀਆਂ ਮੈਡੀਸਿਨਸ ਆਨਲਾਈਨ ਅਵੇਲੇਬਲ ਨਹੀਂ ਹੁੰਦੀਆਂ, ਇਹਦੇ ਡਿਸਟ੍ਰੀਬਿਊਟਰਸ ਹੁੰਦੇ ਨੇ।
ਸੋ ਕਿਸੇ ਵੀ ਕੰਟਰੀ ਦੇ ਵਿੱਚ ਕੋਈ ਵੀ ਹੋਮੋਪੈਥਿਕ ਡਾਕਟਰ ਹੈ, ਉਹਨਾਂ ਨਾਲ ਵੀ ਜਾ ਕੇ ਸਲਾਹ ਮਸ਼ਵਰਾ ਕੀਤਾ ਜਾ ਸਕਦਾ।
ਉਹਨਾਂ ਨਾਲ ਜਾ ਕੇ। ਐਗਜ਼ੈਕਟਲੀ, ਔਰ ਜਿਹੜੀਆਂ ਮੈਂ ਦੱਸਦਾ ਐਗਜ਼ੈਕਟ ਉਹੀ। ਇਹ ਹਰ ਇੱਕ ਹੋਮਿਓਪੈਥਿਕ ਦੀ ਦਵਾਈ ਦੀ ਪੋਟੈਂਸੀ ਡਿਫਰੈਂਟ ਹੁੰਦੀ ਹੈ। ਇੱਕ 30 ਪੋਟੈਂਸੀ ਹੁੰਦੀ ਹੈ, ਇੱਕ ਮਦਰ ਟਿੰਕਚਰ ਹੁੰਦਾ ਹੈ, ਇੱਕ 200 ਹੁੰਦੀ ਹੈ, ਇੱਕ 1M ਹੁੰਦੀ ਹੈ, CM ਹੁੰਦੀ ਹੈ, ਇਸੇ ਤਰ੍ਹਾਂ ਹੀ ਸੋ ਔਨ। ਤੇ ਉਹ ਹਰ ਇੱਕ ਪੋਟੈਂਸੀ ਦਾ ਡਿਫਰੈਂਟ ਰਿਜ਼ਲਟ ਹੈ। ਅਗਰ ਤੁਸੀਂ 200 ਤੁਹਾਨੂੰ ਦੱਸੀ ਹੈ, ਤੁਸੀਂ 30 ਲੈ ਲਈ ਤੇ ਉਹਦਾ ਉਹ ਫਰਕ ਨਹੀਂ ਪਏਗਾ।
ਜੀ, ਸੋ ਕੋਈ ਨਹੀਂ ਜੀ, ਜਰੂਰ ਜੋ ਤੁਸੀਂ ਦੱਸਿਆ ਆਪਣੇ ਆਪਣੇ ਸ਼ਹਿਰਾਂ ਦੇ ਵਿੱਚ, ਆਪਣੀਆਂ ਕੰਟਰੀਆਂ ਦੇ ਵਿੱਚ ਉਹ ਕੋਸ਼ਿਸ਼ ਕਰਨਗੇ, ਪਰ ਨਾ ਹੋਇਆ ਤੇ ਫਿਰ ਤੁਹਾਨੂੰ ਤੇ ਫੋਨ ਕਰ ਹੀ ਲੈਣਗੇ।
ਅਸੀਂ ਤਾਂ ਹੈਗੇ ਹੀ ਹਾਂ।
ਜੀ, ਤੇ ਅੱਜ ਕਿਹੜੀ ਗੱਲਬਾਤ ਤੁਸੀਂ ਡਿਸਕਸ ਕਰਨੀ ਹੈ? ਅੱਜ ਕਿਹੜੀ ਬਿਮਾਰੀ ਦੇ ਬਾਰੇ ਅਸੀਂ ਖਾਸ ਗੱਲ ਕਰਨੀ?
ਸਾਡੇ ਇੱਕ ਵਿਊਅਰ ਨੇ ਮੈਨੂੰ ਪਿਛਲੀ ਦਫਾ ਮੈਸੇਜ ਕੀਤਾ ਸੀਗਾ ਕਿ ਡਾਕਟਰ ਸਾਹਿਬ, ਮੇਰੇ ਕਿਸੇ ਨੂੰ ਪੈਰਾਲਿਸਿਸ ਹੈ। YouTube ਤੇ ਸਾਡੇ ਮੈਸੇਜ ਆਇਆ ਸੀ ਤੇ ਲੱਕੀਲੀ ਮੈਂ ਕਦੀ ਦੇਖਿਆ ਤਾਂ ਨਹੀਂ YouTube ਤੇ, ਉਸ ਦਿਨ ਮੇਰੀ ਉਹਦੇ ਤੇ ਨਜ਼ਰ ਪੈ ਗਈ, ਇਹ ਪਿਛਲੇ 2-3 ਦਿਨ ਪਹਿਲੇ। ਮੈਂ ਕਿਹਾ ਉਹ ਇਸ ਦਫਾ ਪੈਰਾਲਿਸਿਸ ਤੇ ਫਾਲਜ।
ਪੰਜਾਬੀ 'ਚ ਕੀ ਕਹਿੰਦੇ ਆ ਜੀ ਇਹਨੂੰ?
ਤੁਸੀਂ ਕੀ ਕਹੋਗੇ ਪੰਜਾਬੀ 'ਚ?
ਮੈਨੂੰ
ਫਾਲਜ, ਜਿਹਦੇ ਚ ਉਹ ਇੱਕ ਸਾਈਡ ਜਾਂ ਦੋਨੋਂ ਸਾਈਡਾਂ
ਇੱਕ side ਅਧਰੰਗ ਹੋ ਜਾਣਾ, ਇੱਕ ਪਾਸਾ ਮਰ ਜਾਣਾ।
ਉਹ ਮੁੱਕ ਜਾਂਦਾ ਜਿਹੜੀ ਇੱਕ ਸਾਈਡ।
ਹਾਂਜੀ, ਇੱਕ ਇੱਕ ਪਾਸੇ ਦੀ ਜਿਹੜੀ ਉਹ ਕੰਮ ਕਰਨਾ ਰੁਕ ਜਾਂਦਾ ਇੱਕ ਪਾਸਾ।
ਇਹਦੀ ਐਕਚੁਅਲ ਡੈਫੀਨੇਸ਼ਨ ਇਹ ਹੈ ਕਿ ਜਦੋਂ ਤੁਹਾਡੇ ਜਿਸਮ ਦੀ ਸਟਰੈਂਥ ਲੂਜ਼ ਹੋ ਜਾਏ ਜਾਂ ਲਾਸ ਆਫ ਸਟਰੈਂਥ, ਜਾਂ ਇਹਨੂੰ ਹੁਣ ਪੰਜਾਬੀ ਚ ਇੰਜ ਕਵਾਂਗੇ ਕਿ ਤਾਕਤ ਮੁੱਕ ਜਾਏ। ਤੁਹਾਡੀ ਇੱਕ side ਦੀ।
ਤਾਕਤ ਮੁੱਕ ਜਾਣੀ, ਸਰੀਰ ਨੇ ਕੰਮ ਕਰਨਾ ਛੱਡ ਦੇਣਾ, ਕਮਜ਼ੋਰ ਹੋ ਜਾਣਾ।
ਔਰ ਸਾਇੰਟੀਫਿਕ ਵਰਡਸ 'ਚ ਇਹਨੂੰ ਅਸੀਂ ਐਵੇਂ ਕਵਾਂਗੇ ਕਿ ਜਦੋਂ ਤੁਹਾਡਾ ਮਸਲਸ ਜਿਹੜੇ ਨੇ ਉਹ ਕੰਮ ਕਰਨਾ ਛੱਡ ਦੇਣ, ਮਸਲਸ ਲੂਜ਼ ਹੋ ਜਾਣ ਜਾਂ ਮਸਲਸ ਖਤਮ ਹੋ ਜਾਣ ਉਸ ਸਾਈਡ ਦੇ। ਉਹ ਜਦੋਂ ਮਸਲਸ ਖਤਮ ਹੋ ਜਾਣ, ਐਕਚੁਅਲੀ ਮਸਲਸ ਦੀ ਔਰ ਨਰਵਸ ਸਿਸਟਮ ਦੀ ਬਿਮਾਰੀ ਹੈ। ਜਦੋਂ ਨਰਵਸ ਤੁਹਾਡੇ ਖਤਮ ਹੋ ਜਾਂਦੇ ਨੇ, ਜਿਹੜੇ ਬ੍ਰੇਨ ਨੂੰ ਜਾਂਦੇ ਨੇ ਜਾਂ ਜਿਹੜੇ ਹੋਰ ਕਿਸੇ ਤੁਹਾਡੇ ਆਰਗਨਸ ਨੂੰ ਜਾਂਦੇ ਨੇ, ਉਹ ਮਸਲਸ ਜਦੋਂ ਵੀਕ ਹੁੰਦੇ ਨੇ ਜਾਂ ਮੁੱਕਦੇ ਨੇ, ਉਦੋਂ ਤੁਹਾਨੂੰ ਪੈਰਾਲਿਸਿਸ ਹੁੰਦਾ ਹੈ। ਔਰ ਪੈਰਾਲਿਸਿਸ ਦਾ ਮੇਨ ਰਿਲੇਸ਼ਨ ਜਿਹੜਾ ਹੈ, ਉਹ ਨਰਵਸ ਦੇ ਨਾਲ ਹੈ।
ਕਿੰਨੇ ਤਰ੍ਹਾਂ ਦਾ ਹੁੰਦਾ ਹੈ ਉਹ? ਕਿੰਨੇ ਕੀ ਕੋਈ ਵੱਖ-ਵੱਖ ਕਿਸਮਾਂ ਹੈ ਜਾਂ ਇੱਕੋ ਹੀ ਤਰ੍ਹਾਂ ਦਾ ਹੁੰਦਾ?
ਇਹਦੀਆਂ 6 ਡਿਫਰੈਂਟ ਟਾਈਪਸ ਨੇ। ਇੱਕ ਹੁੰਦਾ ਹੈ ਜਿਹਨੂੰ ਅਸੀਂ ਪਾਰਸ਼ਲ ਕਹਿੰਦੇ ਹਾਂ, ਯਾਨੀ ਕਿਸੇ ਇੱਕ ਜਗ੍ਹਾ ਤੇ ਪੈਰਾਲਿਸਿਸ ਹੋ ਗਿਆ, ਤੁਹਾਡੀ ਬਾਂਹ 'ਚ ਹੋ ਗਿਆ, ਲੱਤ 'ਚ ਹੋ ਗਿਆ, ਇਹ ਪਾਰਸ਼ਲ ਹੈ।
ਦੂਸਰਾ ਹੁੰਦਾ ਹੈ ਕੰਪਲੀਟ, ਯਾਨੀ ਤੁਸੀਂ ਟੋਟਲ ਪੈਰਾਲਿਸਿਸ ਹੋ ਗਿਆ ਤੁਹਾਡਾ। ਰੱਬ ਨਾ ਕਰੇ ਕਿਸੇ ਨੂੰ ਹੋਵੇ, ਅਜੀਬ ਜੀ ਬਿਮਾਰੀ ਹੈ, ਬੰਦਾ ਮੁਹਤਾਜ ਹੋ ਜਾਂਦਾ ਸਾਰੀ ਜ਼ਿੰਦਗੀ ਲਈ। ਜਿਹੜਾ ਕੰਪਲੀਟ ਹੁੰਦਾ, ਉਹਦੇ 'ਚ ਤਾਂ ਤੁਸੀਂ ਟੰਗ ਵੀ ਨਹੀਂ ਹਿਲਾ ਸਕਦੇ। ਉਹ ਸਾਰੀ ਤੁਹਾਡੀ ਬਾਡੀ ਤੇ ਸਾਰੇ ਜਿਸਮ ਦੇ ਇੱਕ ਇੱਕ ਨਰਵ, ਸਾਰੇ ਨਰਵਸ ਸਿਸਟਮ ਨੂੰ ਬਲੌਕ ਕਰ ਦਿੰਦਾ, ਉਹ ਜਾਮ ਕਰ ਦਿੰਦਾ। ਉਹਦੇ 'ਚ ਤੁਸੀਂ ਬਿਲਕੁਲ ਇਸ ਤਰ੍ਹਾਂ ਪਏ ਹੋ ਜਿਸ ਤਰ੍ਹਾਂ ਲਾਸ਼ ਪਈ ਹੈ। ਤੀਸਰਾ ਹੁੰਦਾ ਹੈ, ਪਹਿਲਾ ਅਸੀਂ ਕਿਹੜਾ ਕਿਹਾ ਸੀ? ਪਾਰਸ਼ਲ।
ਜਿਹੜਾ ਪਾਰਸ਼ਲ ਸੀ, ਕੰਪਲੀਟ
ਦੂਸਰਾ ਸੀ ਕੰਪਲੀਟ ਸੀ। ਤੀਸਰਾ ਹੁੰਦਾ ਹੈ ਟੈਂਪਰੇਰੀ। ਟੈਂਪਰੇਰੀ ਤੋਂ ਮੁਰਾਦ ਹੈ ਕਿ ਅੱਜ ਹੋਇਆ ਤੇ ਫਿਰ ਠੀਕ ਵੀ ਹੋ ਜਾਂਦਾ।
ਅੱਛਾ, ਟੈਂਪਰੇਰੀ ਹੋ ਕੇ ਫਿਰ ਠੀਕ ਵੀ ਹੋ ਜਾਂਦਾ।
ਤੁਹਾਡੀ ਸਟਰੈਂਥ ਕਿਸੇ ਵਜ੍ਹਾ ਨਾਲ ਵਾਪਸ ਆ ਗਈ, ਤੁਹਾਡੇ ਉਹ ਨਰਵਸ ਸਿਸਟਮ ਨੇ, ਉਸ ਨਰਵ ਨੇ, ਉਸ ਮਸਲ ਨੇ, ਉਹਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਉਹ ਵਾਪਸ ਤੁਸੀਂ ਠੀਕ ਹੋ ਗਏ। ਲੇਕਿਨ ਇਹਨੂੰ ਲਾਈਟ ਨਹੀਂ ਲੈਣਾ। ਅਗਰ ਇਹ ਟੈਂਪਰੇਰੀ ਹੋਇਆ, it means ਇਹ ਕੱਲ ਨੂੰ ਫੇਰ ਹੋ ਸਕਦਾ। ਚੌਥੀ ਇਹਦੀ ਕਿਸਮ ਹੁੰਦੀ ਹੈ ਪਰਮਾਨੈਂਟ। ਉਹ ਪਰਮਾਨੈਂਟ ਜਿਹੜਾ ਨਾ, ਉਹਦੇ 'ਚ ਤੁਸੀਂ ਰਿਵਰਸ ਨਹੀਂ ਕਰ ਸਕਦੇ ਇਹਨੂੰ, ਇਹਦੇ ਨਰਵਸ ਨੂੰ ਵਾਪਸ ਤੁਸੀਂ ਐਕਟਿਵ ਨਹੀਂ ਕਰ ਸਕਦੇ, ਤੁਸੀਂ ਦੁਬਾਰਾ ਬਹਾਲ ਨਹੀਂ ਕਰ ਸਕਦੇ, ਤੁਸੀਂ ਇਹਦੇ ਨਾਲ ਬਾਕੀ ਦੀ ਜ਼ਿੰਦਗੀ ਗੁਜ਼ਾਰਨੀ ਹੈ। ਇੱਕ ਹੁੰਦਾ ਫਲੈਸਿਡ। ਜਿਹੜਾ ਫਲੈਸਿਡ ਹੁੰਦਾ ਹੈ, ਉਹਦੀ ਇੱਕ ਮੇਨ ਨਿਸ਼ਾਨੀ ਹੈ ਕਿ ਉਹਦੇ 'ਚ ਤੁਹਾਡੇ ਨਰਵਸ ਜਿਹੜੇ ਨੇ, ਉਹ ਸ਼ਰਿੰਕ ਹੋਣਾ ਸ਼ੁਰੂ ਹੋ ਜਾਂਦੇ ਨੇ। ਜਿਹੜੇ ਤੁਹਾਡੇ ਮਸਲਸ ਨੇ, ਇਹਨਾਂ ਦਾ ਸਾਈਜ਼ ਛੋਟਾ ਹੋਣਾ ਸ਼ੁਰੂ ਹੋ ਜਾਂਦਾ, ਤੰਗ ਹੋਣਾ ਸ਼ੁਰੂ ਹੋ ਜਾਂਦੇ ਨੇ। ਦੂਸਰਾ ਹੁੰਦਾ ਸਪਾਸਟਿਕ। ਛਠੀ ਕਿਸਮ ਜਿਹੜੀ ਹੈ, ਸਪਾਸਟਿਕ ਦਾ ਮਤਲਬ ਇਹ ਹੈ ਕਿ ਤੁਹਾਡੇ ਜਿਹੜੇ ਨਰਵਸ ਨੇ, ਉਹ ਸਖਤ ਹੋ ਗਏ, ਹਾਰਡ ਹੋ ਗਏ ਔਰ ਕਿਤੋਂ ਜਰਕ ਕਰਨਾ ਸ਼ੁਰੂ ਕਰ ਦੇ। ਇਹ ਦੇਖੋ, ਇਹ ਵਾਲੀ ਕਿਤੋਂ ਹਿੱਲਣ ਲੱਗ ਪਏ।
ਹਿੱਲਣ ਲੱਗ ਪੈਂਦੇ। ਸ਼ੇਕਿੰਗ ਕਰਨ ਲੱਗ ਪੈਣੀ, ਕਈਆਂ ਦੇ ਹੱਥ ਕੰਬਦੇ ਰਹਿੰਦੇ, ਸਿਰ ਕਈਆਂ ਦਾ ਕੰਬਦਾ ਰਹਿੰਦਾ।
ਸਖ਼ਤ ਹੋ ਕੇ। ਐਗਜ਼ੈਕਟਲੀ, ਉਹ ਹਾਰਡ ਹੋ ਕੇ ਉਹ ਮਸਲਸ ਔਰ ਉਹ ਸ਼ੇਕ ਕਰਨਾ ਸ਼ੁਰੂ ਕਰ ਦਿੰਦੇ, ਜਰਕਿੰਗ ਕਰਨਾ ਸ਼ੁਰੂ ਕਰ ਦਿੰਦੇ ਨੇ।
ਅੱਛਾ ਡਾਕਟਰ ਸਾਹਿਬ, ਜਿੱਦਾਂ ਹੁਣ ਤੁਸੀਂ ਦੱਸਿਆ ਕਿ ਪਾਰਸ਼ਲ ਆ ਜਾਂ ਕੰਪਲੀਟ ਆ, ਇੱਕ ਹੁੰਦਾ ਕਿ ਕਿਸੇ ਸਰੀਰ ਦਾ ਇੱਕ ਅੰਗ, ਕੋਈ ਹੱਥ, ਕੋਈ ਪੈਰ ਖੜ ਜਾਣਾ ਜਾਂ ਪੂਰਾ ਇੱਕ ਪਾਸਾ ਹੋ ਗਿਆ ਜਾਂ ਪੂਰਾ ਸਰੀਰ ਹੋ ਗਿਆ, ਇਹਦੇ ਪਹਿਲਾਂ ਸਿੰਪਟਮਸ ਕੋਈ ਆਉਂਦੇ ਹੈਗੇ?
ਜੀ, ਇਹਦੇ ਬਹੁਤ ਸਾਰੇ ਸਿੰਪਟਮਸ ਨੇ। ਬਹੁਤ ਸਾਰੇ ਲੋਕਾਂ ਨੂੰ ਯੂਰਿਨ ਲੈਸ ਆਂਦਾ ਕਈ ਦਫਾ। ਉਹ ਜਿੰਨਾ ਪਾਣੀ ਪੀਂਦੇ, ਉਹਨਾਂ ਨੂੰ ਓਨਾ ਯੂਰਿਨ ਨਹੀਂ ਆਂਦਾ। ਇਹ ਇੱਕ ਇਹਦੀ ਵੀ ਸਿੰਪਟਮ ਹੈ।
ਸੋ ਪਿਸ਼ਾਬ ਘੱਟ ਆਉਣਾ।
ਹਾਂ, ਹੋਰ ਚੀਜ਼ਾਂ ਦੀ ਵੀ ਉਹ ਸਿੰਪਟਮ ਹੈ, ਲਾਈਕ ਕਿਡਨੀ ਦੀ ਵੀ ਹੋ ਸਕਦੀ ਹੈ, ਲੇਕਿਨ ਇਹਦੀ ਵੀ ਇੱਕ ਸਿੰਪਟਮ ਹੈ। ਦੂਸਰੀ ਇਹਦੀ ਸਿੰਪਟਮ ਹੈ ਕਿ ਤੁਹਾਨੂੰ ਮੂਡ ਚੇਂਜਸ ਹੋਣ, ਸਡਨਲੀ ਤੁਹਾਡਾ ਮੂਡ ਕਦੇ ਇੱਧਰ ਹੋ ਜਾਏ, ਕਦੇ ਇੱਧਰ ਹੋ ਜਾਏ। ਇਹ ਹੁਣੀ 2 ਮਿੰਟ ਪਹਿਲੇ ਤੁਸੀਂ ਖੁਸ਼ ਬੈਠੇ ਹੋ ਤੇ 2 ਮਿੰਟ 'ਚ ਹੀ ਤੁਸੀਂ ਗੁੱਸਾ ਕਰਨ ਲੱਗ ਜਾਓ, ਫਿਰ 2 ਮਿੰਟ ਬਾਅਦ ਫਿਰ ਖੁਸ਼ ਹੋ ਜਾਓ। Mood changes, sudden mood changes. ਜਿਨ੍ਹਾਂ ਲੋਕਾਂ ਦੇ ਮੂਡ ਚੇਂਜਸ ਹੁੰਦੇ ਨੇ, ਉਹਨਾਂ ਨੂੰ ਗੌਰ ਕਰਨਾ ਚਾਹੀਦਾ ਹੈ ਕਿ ਉਹਨਾਂ ਨੂੰ ਪੈਰਾਲਿਸਿਸ ਦੇ ਚਾਂਸਸ ਹੈ ਨੇ। ਫਿਰ ਇੱਕ ਹੁੰਦਾ ਹੈ, ਬਹੁਤ ਸਾਰੇ ਲੋਕਾਂ ਦਾ ਬਰੀਥ ਸਿਸਟਮ ਰਾਤ ਨੂੰ ਡਿਸਟਰਬ ਹੋ ਜਾਂਦਾ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਸਾਹ ਰੁਕਦਾ ਹੈ। ਰਾਤ ਨੂੰ ਸਾਹ ਡਿਫਰੈਂਟ ਆਉਂਦਾ ਹੈ ਜਾਂ ਮੁਸ਼ਕਲ ਨਾਲ ਆਉਂਦਾ ਹੈ। ਉਹ ਹੋਰ ਵੀ ਵਜ੍ਹਾ ਤੋਂ ਹੋ ਸਕਦਾ ਹੈ, ਲੇਕਿਨ ਇੱਕ ਇਹਦੀ ਵੀ ਇਹ ਨਿਸ਼ਾਨੀ ਹੈ ਕਿ ਤੁਹਾਡਾ ਬਰੀਥ ਸਿਸਟਮ ਅੱਗੇ ਪਿੱਛੇ ਹੋ ਜਾਏ ਤੇ ਤੁਸੀਂ ਆਪਣੇ ਆਪ ਨੂੰ ਫੌਰਨ ਚੈੱਕ ਕਰੋ। ਫਿਰ ਤੁਹਾਡੇ ਜਿਸਮ ਤੇ ਕਿਤੇ ਟਿੰਗਲਿੰਗ ਹੁੰਦੀ ਹੋਵੇ। ਟਿੰਗਲਿੰਗ ਸਮਝਦੇ ਹੋ ਨਾ, ਕਿ ਇੰਜ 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 ਕਰਕੇ ਕਿਸ ਜਗ੍ਹਾ ਤੇ ਹੋ ਰਿਹਾ ਹੋਵੇ?
ਜੀ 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 ਜਿੱਦਾਂ ਕੁਝ ਰੇਂਗਦਾ ਹੁੰਦਾ, ਕੁਝ ਵਿੱਚ ਹਰਕਤ ਜੀ ਹੋ ਰਹੀ ਹੈ ਕਿਸੇ ਇੱਕ ਜਗ੍ਹਾ ਦੇ ਉੱਤੇ।
ਐਗਜ਼ੈਕਟਲੀ। ਉਹ ਜਦੋਂ ਟਿੰਗਲਿੰਗ ਹੁੰਦੀ ਹੈ ਨਾ, ਉਹਨੂੰ ਵੀ ਇਹਦੀ ਨਿਸ਼ਾਨੀ ਸਮਝੋ ਤੇ ਫੌਰਨ ਦੌੜ ਕੇ ਕਿਸੇ ਹੋਮਿਓਪੈਥਿਕ ਡਾਕਟਰ ਕੋਲ ਜਾਓ ਔਰ ਇਹਦੀ ਪ੍ਰੀਕਾਸ਼ਨਰੀ ਮੈਡੀਸਨ ਯੂਜ਼ ਕਰੋ। ਫਿਰ ਤੁਹਾਡੀ ਨਮ ਹੋ ਜਾਂਦੀ ਕੋਈ ਜਗ੍ਹਾ, ਨਮਿੰਗ ਹੋਣੀ ਸ਼ੁਰੂ ਹੋ ਜਾਂਦੀ। ਨਮ ਸਮਝਦੇ ਹੋ? ਕੀੜੀਆਂ ਰਿੰਗਣਾ ਜਿਹਨੂੰ ਕਹਿੰਦੇ ਆਪਾਂ।
ਪੈਰ ਸੌਂ ਜਾਣੇ, ਹੱਥ ਪੈਰਾਂ ਦਾ
ਸੌਂ ਜਾਣਾ। ਐਗਜ਼ੈਕਟਲੀ, ਤੁਹਾਨੂੰ ਸਾਰਾ ਪਤਾ ਤੁਸੀਂ ਤੇ ਹੁਣ।
ਮੈਂ ਡਾਕਟਰ ਬਣੀ ਲਓ ਜੀ, ਬਸ ਥੋੜਾ ਜਿਹਾ ਡਿਗਰੀ ਲੈਣੀ ਹੈ।
ਫਿਰ ਮਸਲਸ ਕ੍ਰੈਂਪ ਜਿਹੜੇ ਹੁੰਦੇ,
ਨਾੜਾਂ ਕੜਿੱਲ ਪੈ ਜਾਣਾ।
ਕੜਿੱਲ ਪੈ ਜਾਣਾ।
ਜਦੋਂ ਹੁਣ ਮੈਂ ਤਾਂ ਖੈਰ ਕਹੂੰਗੀ, ਕਿਉਂਕਿ ਜਦੋਂ ਨਾੜ ਤੇ ਨਾੜ, ਕਈ ਕਹਿੰਦੇ ਨਾ ਨਾੜ ਤੇ ਨਾੜ ਚੜ੍ਹ ਗਈ, ਅਚਾਨਕ ਬੈਠੇ ਆ ਤੁਸੀਂ, ਤੁਹਾਡੇ ਹੱਥ ਦੀ ਜਾਂ ਪੈਰ ਦੀ ਨਾੜ ਚੜ੍ਹ ਗਈ, ਮੋਸਟਲੀ ਲੱਤਾਂ ਦੀਆਂ ਪੈਂਦੀਆਂ, ਤੇ ਕਈ ਕਹਿੰਦੇ ਮੇਰੀਆਂ ਲੱਤਾਂ 'ਚ ਕੜਿੱਲ ਪੈਂਦੇ ਆ, ਮੇਰੀਆਂ ਨਾੜਾਂ ਚੜ੍ਹਦੀਆਂ ਆ।
ਉਹ ਇੰਜ ਕਰਕੇ ਜਿਹੜਾ ਫੀਲ ਹੁੰਦਾ।
ਇਹ ਵੀ ਇੱਕ ਕਾਰਨ ਹੈ।
ਇਹ ਵੀ ਇੱਕ ਇਹਦਾ ਕਾਰਨ ਹੈ। ਦੇਖੋ ਕਿੰਨੀਆਂ ਤੁਹਾਨੂੰ ਰੀਜ਼ਨਸ ਦੱਸੀਆਂ। ਜਦੋਂ ਇਹ ਕਿਤੇ ਹੋਵੇ ਤੇ ਫੌਰਨ ਆਪਣੇ ਆਪ ਨੂੰ ਸੈੱਟ ਕਰ ਲਓ। ਐਕਚੁਅਲੀ ਇਹ ਬ੍ਰੇਨ ਨੂੰ ਜਿਹੜੀ ਬਲੱਡ ਦੀ ਸਪਲਾਈ ਹੈ ਨਾ, ਉਹ ਬੰਦ ਹੋ ਜਾਂਦੀ ਹੈ ਜਾਂ ਲੋ ਹੋ ਜਾਂਦੀ ਹੈ।
ਸੀ ਜੇ ਕਿਸੇ ਦੀਆਂ ਹੁਣ ਨਾਰਮਲੀ ਹੱਥਾਂ ਪੈਰਾਂ ਦੀਆਂ ਨਾੜਾਂ ਚੜ੍ਹਦੀਆਂ, ਕੜਿੱਲਾਂ ਪੈਂਦੀਆਂ ਨਾੜਾਂ ਦੇ ਵਿੱਚ, ਤੇ ਉਹ ਹੋਰ ਵੀ ਕੋਈ ਰੀਜ਼ਨ ਹੈ ਕਿ ਇਹੀ ਇੱਕ ਰੀਜ਼ਨ ਹੈ?
ਉਹ ਹੋਰ ਵੀ ਇੱਕ ਰੀਜ਼ਨ ਹੈ ਉਹਦੀ। ਉਹਦੀ ਰੀਜ਼ਨ ਲੈਸ ਆਇਰਨ ਜਾਂ ਹੋਮੋਗਲੋਬਿਨ ਦਾ ਲੈਸ ਹੋਣਾ ਜਾਂ ਤੁਸੀਂ ਕਮਜ਼ੋਰ ਹੋਣਾ। ਇਹ ਦੋਵੇਂ ਲੈਸ ਹੋਣਗੇ ਤੇ ਕਮਜ਼ੋਰ ਤੇ ਤੁਸੀਂ ਹੋਵੋਗੇ, ਜਾਂ ਬਲੱਡ ਪ੍ਰੈਸ਼ਰ ਦਾ ਲੋ ਹੋਣਾ। ਇਹ ਅਸੀਂ ਅੱਗੇ ਵੀ ਡਿਸਕਸ ਕਰ ਚੁੱਕੇ ਹਾਂ। ਇਹ ਉਹਦੀ ਤਿੰਨ ਰੀਜ਼ਨਸ ਹੋਰ ਵੀ ਹੋ ਸਕਦੀਆਂ, ਜਾਂ ਸ਼ੂਗਰ ਦਾ ਲੋ ਹੋਣਾ। ਜਦੋਂ ਸ਼ੂਗਰ ਲੋ ਹੋਏਗੀ ਤੇ ਉਦੋਂ ਵੀ ਤੁਹਾਨੂੰ ਕੜੱਲਾਂ ਪੈਣ ਦੇ ਚਾਂਸਸ।
ਤੇ ਜੇ ਫਿਰ ਹੁਣ ਕਿਸੇ ਨੂੰ ਇਹ ਸਿੰਪਟਮਸ ਆਉਂਦੇ ਹੈਗੇ ਆ, ਕਿਸੇ ਨੂੰ ਲੱਗ ਗਿਆ ਪਤਾ ਕਿ ਮੈਨੂੰ ਆਹ ਸਿੰਪਟਮਸ ਆਏ ਆ ਕਿ ਮੇਰੇ ਹੱਥ ਪੈਰ ਸੌਂਦੇ ਆ ਜਾਂ ਮੇਰੇ ਨਾੜ ਚੜ੍ਹਦੀ ਆ ਜਾਂ ਮੈਨੂੰ ਜਿਹੜੇ ਤੁਸੀਂ ਇਹਦੇ ਰੀਜ਼ਨ ਦੱਸੇ ਆ, ਤੇ ਉਹਨਾਂ ਨੂੰ ਫੌਰੀ ਤੌਰ ਦੇ ਉੱਤੇ ਇਹਨੂੰ ਆਉਣ ਤੋਂ ਪਹਿਲਾਂ ਵੀ ਰੋਕਿਆ ਜਾ ਸਕਦਾ, ਪ੍ਰੀਕਾਸ਼ਨਸ ਪਹਿਲਾਂ ਹੀ ਲਈ ਜਾ ਸਕਦੀਆਂ?
ਇਹਦੀਆਂ ਬਹੁਤ ਸਾਰੀਆਂ ਵਜੂਹਾਤ ਹੁੰਦੀਆਂ ਨੇ, ਅਗਰ ਉਹਨਾਂ ਨੂੰ ਅਸੀਂ ਕਵਰ ਕਰ ਲਈਏ। ਫੋਰ ਐਗਜ਼ਾਮਪਲ, ਜਿਵੇਂ ਹੁਣ ਆਪਾਂ ਗੱਲ ਕੀਤੀ ਕਿ ਤੁਹਾਡਾ ਲੋ ਵਾਲਾ ਬਲੱਡ ਪ੍ਰੈਸ਼ਰ ਹੈ, ਡਾਇਸਟੋਲਿਕ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਅਗਰ ਕੰਟੀਨਿਊਸਲੀ ਲੋ ਰਹਿੰਦਾ ਹੈ, 80 ਤੇ ਰਹਿੰਦਾ ਹੈ, ਔਰ ਅਕਸਰ ਲੋਕਾਂ ਦਾ 80 ਤੇ ਨਹੀਂ ਰਹਿੰਦਾ, 70 75 ਰਹਿੰਦਾ, 65 ਰਹਿੰਦਾ, 65, ਉਹਨਾਂ ਲੋਕਾਂ ਨੂੰ ਫੌਰਨ ਧਿਆਨ ਕਰਨਾ ਚਾਹੀਦਾ ਕਿ ਮੇਰਾ ਬਲੱਡ ਪ੍ਰੈਸ਼ਰ ਲੋ ਰਹਿੰਦਾ ਹੈ ਤੇ ਮੈਂ ਇਹਦਾ ਧਿਆਨ ਕਰਾਂ, ਇਹ ਕਿਤੇ ਮੈਨੂੰ ਪੈਰਾਲਿਸਿਸ ਵੱਲ ਤੇ ਨਹੀਂ ਲੈ ਕੇ ਜਾ ਰਿਹਾ। ਫਿਰ ਉਹ ਲੋਕ ਜਿਨ੍ਹਾਂ ਨੂੰ ਸਟ੍ਰੋਕ ਹੋਇਆ ਹੋਵੇ ਕਦੇ ਜ਼ਿੰਦਗੀ 'ਚ, ਸਟ੍ਰੋਕ ਸਮਝਦੇ ਹੋ ਨਾ ਤੁਸੀਂ?
ਜੀ, ਬਿਲਕੁਲ।
ਅਗਰ ਸਟ੍ਰੋਕ ਹੋਇਆ ਹੋਵੇ ਤੇ ਉਹਨਾਂ ਨੂੰ ਵੀ ਬਹੁਤ ਸਾਰੇ ਚਾਂਸਸ ਨੇ ਕਿ ਇਹ ਦੁਬਾਰਾ ਤੋਂ ਜਾਂ ਪੈਰਾਲਿਸਿਸ ਦਾ ਅਟੈਕ ਹੋ ਸਕਦਾ, ਪਾਰਸ਼ਲ ਦਾ, ਕੰਪਲੀਟ ਦਾ ਜਾਂ ਕਿਸੇ ਵੀ ਹੋਰ ਕਿਸਮ ਦਾ। ਫਿਰ ਉਹ ਲੋਕ ਜਿਨ੍ਹਾਂ ਦੇ ਤੁਸੀਂ ਕਹਿ ਲਓ ਕਿ ਬ੍ਰੇਨ ਨੂੰ ਸਪਲਾਈ ਨਹੀਂ ਜਾਂਦੀ, ਯਾਨੀ ਹਰ ਵਕਤ ਬੈਠਣ ਵਾਲਾ ਕੰਮ ਹੈ ਉਹਨਾਂ ਦਾ, ਕੋਈ ਐਕਸਰਸਾਈਜ਼ ਨਹੀਂ ਕਰਦੇ, ਫਿਰਦੇ ਟੁਰਦੇ ਨਹੀਂ, ਕੋਈ ਜ਼ਿਆਦਾ ਐਕਟਿਵ ਜੌਬ ਨਹੀਂ ਉਹਨਾਂ ਦੀ ਜਾਂ ਜ਼ਿਆਦਾ ਜ਼ਿੰਦਗੀ ਐਕਟਿਵ ਨਹੀਂ ਹੁੰਦੀ, ਉਹਨਾਂ ਦੇ ਬ੍ਰੇਨ ਨੂੰ ਬਲੱਡ ਦਾ ਫਲੋ ਸਲੋ ਹੋ ਜਾਂਦਾ। ਜਦੋਂ ਬਲੱਡ ਦਾ ਫਲੋ ਬ੍ਰੇਨ ਨੂੰ ਸਲੋ ਹੁੰਦਾ ਤੇ ਉਹਦੇ ਚਾਂਸਸ ਹੁੰਦੇ ਨੇ ਕਿ ਉਹਨਾਂ ਨੂੰ ਪੈਰਾਲਿਸਿਸ ਹੋ ਜਾਏ। ਤੇ ਇਹਨਾਂ ਚੀਜ਼ਾਂ ਦਾ ਪਹਿਲੇ ਤੋਂ ਧਿਆਨ ਰੱਖਣਾ ਚਾਹੀਦਾ। ਇਹਨਾਂ ਚੀਜ਼ਾਂ ਨੂੰ ਅਗਰ ਤੁਹਾਨੂੰ ਕਿਤੇ ਵੀ ਇੰਨੀ ਵੀ ਅਗਰ ਫੀਲ ਹੋਏ, ਫੋਰ ਐਗਜ਼ਾਮਪਲ ਤੁਹਾਨੂੰ ਕਦੀ ਸਪਾਈਨਲ ਕਾਰਡ ਦੀ ਇੰਜਰੀ ਹੋਈ ਹੋਈ ਹੈ ਕਦੀ ਜ਼ਿੰਦਗੀ 'ਚ, ਤੇ ਤੁਸੀਂ ਯਾਦ ਰੱਖਣਾ, ਤੁਹਾਨੂੰ ਜ਼ਿੰਦਗੀ 'ਚ 50% ਚਾਂਸਸ ਹੈ ਕਿ ਕਦੀ ਨਾ ਕਦੀ ਪੈਰਾਲਿਸਿਸ ਹੋਏਗਾ। ਫਿਰ ਹੈਡ ਇੰਜਰੀ ਅਗਰ ਹੋਈ ਹੋਈ ਹੈ, ਤਾਂ ਵੀ ਤੁਹਾਨੂੰ ਚਾਂਸਸ ਹੈ ਕਿ ਤੁਹਾਨੂੰ ਪੈਰਾਲਿਸਿਸ ਹੋ ਸਕਦਾ। ਤੁਸੀਂ ਇਹਨਾਂ ਚੀਜ਼ਾਂ ਨੂੰ ਪਹਿਲੇ ਤੋਂ ਹੀ ਆਪਣੀਆਂ ਸੰਭਾਲ ਕੇ ਰੱਖੋ ਔਰ ਅਗਰ ਤੁਸੀਂ ਇਹਨਾਂ ਚੀਜ਼ਾਂ ਦਾ ਪਹਿਲੇ ਤੋਂ ਹੀ ਖਿਆਲ ਰੱਖੋਗੇ ਤੇ ਫਿਰ ਪੈਰਾਲਿਸਿਸ ਇੱਕ ਉਹ ਬਿਮਾਰੀ ਹੈ ਜਿਹਨੂੰ ਅਵੋਇਡ ਕੀਤਾ ਜਾ ਸਕਦਾ ਹੈ।
ਸੋ ਇੱਕ ਤਾਂ ਤੁਸੀਂ ਦੱਸਿਆ ਕਿ ਹੱਥਾਂ ਦਾ ਜਾਂ ਪੈਰਾਂ ਦਾ ਸੌਂ ਜਾਣਾ। ਇੱਕ ਤਾਂ ਹੁੰਦਾ ਕਿ ਲੰਬੇ ਸਮੇਂ ਲਈ ਤੁਸੀਂ ਕਿਸੇ ਇੱਕੋ ਹੀ ਪੋਜੀਸ਼ਨ 'ਚ ਬੈਠੇ ਆ। ਹੁਣ ਲੰਬੇ ਸਮੇਂ ਲਈ ਤੁਸੀਂ ਚੌਂਕੜੀ ਮਾਰ ਕੇ ਬੈਠੇ ਹੈਗੇ ਆ, ਘੰਟਾ ਇੱਕ ਬੈਠ ਲਿਆ, ਡੇਢ ਘੰਟਾ, ਤੇ ਤੁਹਾਡੀ ਲੱਤ ਸੌਂ ਗਈ ਜਾਂ ਤੁਹਾਡਾ ਪੈਰ ਸੌਂ ਗਿਆ। ਪਰ ਇਹ ਤਾਂ ਅਚਾਨਕ ਉਹ ਵੀ ਹੋ ਸਕਦਾ ਆ, ਪਰ ਜੇ ਕਿਸੇ ਦਾ ਉਹ ਹੀ ਜਸਟ ਬਹੁਤ ਛੇਤੀ ਹੱਥ ਪੈਰ ਸੌਣ ਲੱਗ ਪੈਣ, ਫਿਰ ਚਾਂਸਸ ਹੈ ਕਿ ਉਹ ਇੱਧਰਲੇ ਪਾਸੇ ਵੱਲ ਜਾ ਰਹੇ ਹੈਗੇ ਆ।
ਬਿਲਕੁਲ। ਇਹ ਬਹੁਤ ਸਾਰੇ ਲੋਕਾਂ ਨੂੰ ਮਲਟੀਪਲ ਸਕਲੇਰੋਸਿਸ ਵੀ ਹੋਇਆ ਹੁੰਦਾ, ਐਮਐਸ ਜਿਹਨੂੰ ਆਪਾਂ ਕਹਿੰਦੇ ਆ। ਮਲਟੀਪਲ ਸਕਲੇਰੋਸਿਸ ਦੀ ਬਿਮਾਰੀ ਵੀ ਇੱਧਰ ਨੂੰ ਹੀ ਲੈ ਕੇ ਜਾਂਦੀ ਹੈ। ਯਾਨੀ ਅਗਰ ਤੁਹਾਨੂੰ ਇੱਕ ਚੀਜ਼ ਇਸ ਤਰ੍ਹਾਂ ਦੀ ਹੋ ਚੁੱਕੀ ਹੈ, ਨਿਊਰੋਨਸ ਨੂੰ, ਤੁਹਾਡੇ ਨਰਵਸ ਨੂੰ ਡੈਮੇਜ ਕਰਨ ਦੀ, ਮਲਟੀਪਲ ਸਕਲੇਰੋਸਿਸ ਹੁੰਦਾ ਹੈ, ਐਮਐਸ ਜਿਹੜਾ, ਉਹਨੂੰ ਕਹਿੰਦੇ ਨੇ ਕਿ ਜਿਵੇਂ ਤੁਹਾਡਾ ਆਪਣਾ ਇਮਿਊਨ ਸਿਸਟਮ ਤੁਹਾਡੇ ਆਪਣੇ ਨਰਵਸ ਨੂੰ ਅਟੈਕ ਕਰਨਾ ਸ਼ੁਰੂ ਕਰ ਦਿੰਦਾ, ਤੁਹਾਡੇ ਆਪਣੇ ਮਸਲਸ ਨੂੰ ਅਟੈਕ ਕਰਨਾ ਸ਼ੁਰੂ ਕਰ ਦਿੰਦਾ। ਉਹਦੇ ਨਾਲ ਵੀ ਇਹ ਹੋ ਸਕਦਾ। ਫਿਰ ਤੁਹਾਡੀ ਫੂਡ ਵੀਕ ਹੈ, ਤੁਸੀਂ ਅੱਛੀ ਫੂਡ ਨਹੀਂ ਖਾਂਦੇ, ਤੁਸੀਂ ਉਹ ਵਾਲੀ ਫੂਡ ਨਹੀਂ ਖਾਂਦੇ ਜਿਹੜੀ ਤੁਹਾਨੂੰ ਟੋਟਲ ਬਾਡੀ ਨੂੰ ਸਪੋਰਟ ਕਰੇ। ਇੱਕ ਵਿਟਾਮਿਨ ਜ਼ਿਆਦਾ ਖਾ ਰਹੇ ਹੋ, ਇੱਕ ਘੱਟ ਖਾ ਰਹੇ ਹੋ, ਭਿੰਡੀਆਂ ਹੀ ਖਾਈ ਜਾ ਰਹੇ ਹੋ, ਅਦਰਕ ਨਹੀਂ ਖਾ ਰਹੇ।
ਅੱਛਾ ਡਾਕਟਰ ਸਾਹਿਬ, ਹੁਣ ਤੁਸੀਂ ਖਾਣੇ ਦੀ ਗੱਲ ਪਹਿਲਾਂ ਹੀ ਸ਼ੁਰੂ ਕਰ ਲਈ ਕਿ ਇਹਦੇ ਵਿੱਚ ਕੋਈ ਖਾਣੇ ਦੇ ਨਾਲ ਵੀ ਸਾਈਡ ਇਦਾਂ ਹੋ ਸਕਦਾ, ਇਸ ਬਿਮਾਰੀ ਦਾ ਵਾਧਾ ਹੋ ਸਕਦਾ ਕਿ ਜਾਂ ਕੋਈ ਖਾਣਾ ਕਹਿ ਲਓ ਕਿ ਅਸੀਂ ਉਹ ਨਹੀਂ ਖਾਂਦੇ ਜੋ ਸਾਡੇ ਸਰੀਰ ਨੂੰ ਚਾਹੀਦਾ, ਤਾਂ ਵੀ ਇਹਦੇ ਪਾਸੇ ਵੱਲ ਜਾ ਸਕਦੇ ਹਾਂ ਅਸੀਂ?
ਇਹ ਤੇ ਸਾਰੀਆਂ ਬਿਮਾਰੀਆਂ ਵਾਸਤੇ ਟਰੂ ਹੈਗੀ ਹੈ ਗੱਲ। ਤੁਸੀਂ ਅਗਰ ਇੱਕ ਚੀਜ਼ ਬਹੁਤ ਜ਼ਿਆਦਾ ਖਾਂਦੇ ਹੋ ਔਰ ਇੱਕ ਚੀਜ਼ ਬਹੁਤ ਘੱਟ ਖਾਂਦੇ ਹੋ, ਤੇ ਉਹ ਜਿਹੜੀ ਬਹੁਤ ਘੱਟ ਖਾਂਦੇ ਹੋ ਉਹਦੀ ਤੇ ਕਮੀ ਹੋਏਗੀ ਨਾ। ਅਗਰ ਵਿਟਾਮਿਨ ਏ ਤੁਹਾਡੀ ਫੂਡ 'ਚ ਸ਼ਾਮਲ ਨਹੀਂ ਹੈਗਾ ਤਾਂ ਤੁਹਾਡਾ ਬ੍ਰੇਨ ਵੀਕ ਹੋ ਜਾਏਗਾ। ਅਗਰ ਵਿਟਾਮਿਨ ਡੀ ਤੁਹਾਡੀ ਫੂਡ 'ਚ ਸ਼ਾਮਲ ਨਹੀਂ ਹੈਗਾ ਤਾਂ ਤੁਹਾਡੀਆਂ ਹੱਡੀਆਂ ਵੀਕ ਹੋ ਜਾਣਗੀਆਂ। ਕੈਲਸ਼ੀਅਮ ਸ਼ਾਮਲ ਨਹੀਂ ਹੈਗਾ, ਹੱਡੀਆਂ ਵੀਕ ਹੋ ਜਾਣਗੀਆਂ। ਜ਼ਿੰਕ ਸ਼ਾਮਲ ਨਹੀਂ ਹੈਗਾ, ਤੁਹਾਡੀ ਐਬਿਲਿਟੀਜ਼ ਮੈਨ ਲਈ ਜਾਂ ਵੂਮਨ ਲਈ ਐਬਿਲਿਟੀਜ਼ ਵੀਕ ਹੋ ਜਾਣਗੀਆਂ, ਹੱਡੀਆਂ ਵੀ ਵੀਕ ਹੋ ਜਾਣਗੀਆਂ। ਇਸੇ ਤਰ੍ਹਾਂ ਵਿਟਾਮਿਨ ਈ ਹੈ ਤਾਂ ਨਹੀਂ ਹੈਗਾ ਫੂਡ 'ਚ ਸ਼ਾਮਲ ਤੇ ਤੁਹਾਡੇ ਵਾਲ ਡਿੱਗਣੇ ਸ਼ੁਰੂ ਹੋ ਜਾਣਗੇ। ਬਹੁਤ ਸਾਰੇ ਲੋਕ ਵੈਜੀਟੇਰੀਅਨ, ਉਹ ਫਿਸ਼ ਨਹੀਂ ਖਾਂਦੇ, ਵਿਟਾਮਿਨ ਈ ਕਿਵੇਂ ਲਓਗੇ? ਜਾਂ ਤੇ ਫਿਰ ਬਾਹਰੋਂ ਲਵੋ, ਫਿਰ ਵਾਲ ਤੇ ਡਿੱਗਣੇ ਆ, ਸਕਿਨ ਖਰਾਬ ਹੋਣੀ ਹੈ, ਸਕਿਨ ਲੂਜ਼ ਹੋਣੀ ਹੈ, ਅੱਖਾਂ ਵੀਕ ਹੋਣੀਆਂ। ਇਹ ਸਾਰੀਆਂ ਚੀਜ਼ਾਂ ਦਾ ਇੱਕ ਦੂਸਰੇ ਨਾਲ ਰਿਲੇਸ਼ਨ ਹੈ। ਇਸੇ ਤੋਂ ਕਹਿੰਦੇ ਨੇ ਕਿ ਇੱਕ ਬੈਲੈਂਸ ਡਾਈਟ ਹੋਣੀ ਚਾਹੀਦੀ ਤੁਹਾਡੀ ਲਾਈਫ 'ਚ। ਜਿਹਦੀ ਬੈਲੈਂਸ ਡਾਈਟ ਹੈ, ਤੁਸੀਂ ਦੇਖੋ ਕਿ ਉਹ 85 ਇਅਰਸ 'ਚ ਵੀ ਮੇਰੇ ਕੋਲੇ ਕੁਝ ਲੋਕ ਆਉਂਦੇ ਨੇ, ਉਹ ਐਸੀ ਐਸੀ ਪਰਸਨੈਲਿਟੀ ਉਹਨਾਂ ਦੀ, ਮੇਰਾ ਦਿਲ ਕਰਦਾ ਕਾਸ਼ ਮੈਂ ਹੋਵਾਂ ਇਹਨਾਂ ਦੀ ਜਗ੍ਹਾ ਤੇ।
ਕਿਆ ਬਾਤ ਹੈ।
ਇੰਨੇ ਪਿਆਰ ਨਾਲ।
ਡਾਕਟਰ ਸਾਹਿਬ, ਕਿਉਂ ਨਹੀਂ ਤੁਸੀਂ ਇੱਕ ਬੈਲੈਂਸ ਡਾਈਟ ਹੀ ਤਿਆਰ ਕਰ ਦਿੰਦੇ ਲੋਕਾਂ ਨੂੰ, ਉਹੀ ਦੇ ਦਿਓ ਵੀ ਭਾਈ ਆਹ ਲਓ, ਆਹ ਇੱਕ ਬੈਲੈਂਸ ਡਾਈਟ ਆ, ਇਹ ਖਾਓ ਤੇ ਤੰਦਰੁਸਤ ਰਹੋ।
ਬਲਜਿੰਦਰ, ਇੱਕ ਤੁਹਾਡੇ ਨਾਲ ਵਾਅਦਾ ਕੀਤਾ ਹੈ, ਉਹ ਤਿਆਰ ਕਰਕੇ ਰੱਖੀ ਹੋਈ ਹੈ।
ਮੇਰੇ ਵਾਅਦੇ ਤਾਂ ਅੱਲਾ ਜਾਣੇ ਕਦੋਂ ਮਨਜ਼ੂਰ ਹੋਣੇ ਆ।
ਉਹ ਲਿਆਂਦਾ ਭੁੱਲ ਜਾਣਾ।
ਪਰ ਹੁਣ ਤੁਸੀਂ ਇਸੇ ਟੌਪਿਕ ਤੇ ਆ ਜਾਓ ਇਸੇ ਟੌਪਿਕ ਤੇ ਆ ਜਾਓ, ਕਿਉਂਕਿ ਮੈਂ ਹੁਣ ਜੇ ਆਪਣੀਆਂ ਸ਼ਿਕਾਇਤਾਂ ਲਾਉਣ ਲੱਗ ਪਈ, ਫਿਰ ਦੇਖਣਾ ਨੇ ਕਹਿਣਾ ਸਾਡੀਆਂ ਕਦ ਪੂਰੀਆਂ ਹੋਣਗੀਆਂ, ਇਹ ਤਾਂ ਹੋਸਟ ਦੀਆਂ ਸ਼ਿਕਾਇਤਾਂ ਜਿਹੜੀਆਂ ਉਹ ਹੀ ਨਹੀਂ ਪੂਰੀਆਂ ਹੁੰਦੀਆਂ।
ਯਾਦ ਨਹੀਂ ਰਹਿੰਦੀ।
ਪਰ ਡਾਕਟਰ ਸਾਹਿਬ, thank you, ਤੁਸੀਂ ਅੱਜ ਲਾਸਟ ਤੇ ਤੁਹਾਡੇ ਨਾਲ ਚੰਗੀ ਗੱਲ ਕਰਨ ਲੱਗੇ, ਗੱਲ ਕਰਾਂਗੇ। ਹੁਣ ਤੁਸੀਂ ਇਹ ਦੱਸੋ ਵੀ ਖਾਣਾ ਕਿਹੜਾ ਅਵੋਇਡ ਕਰਨਾ ਚਾਹੀਦਾ, ਜੇ ਮੰਨ ਲਓ ਸਾਨੂੰ ਸਿੰਪਟਮਸ ਆ ਗਏ ਆ ਕਿ ਹੁਣ ਸਾਡੇ ਹੱਥ ਜਾਂ ਸਾਡੀ ਬਾਂਹ ਦਾ ਜਾਂ ਸਾਡਾ ਇੱਕ ਪਾਸਾ ਕਮਜ਼ੋਰ ਆ ਜਾਂ ਸਾਡੇ ਮਸਲਸ ਵੀਕ ਹੋ ਰਹੇ, ਸਾਨੂੰ ਲੱਗਦਾ ਕਿ ਅਸੀਂ ਇਸ ਬਿਮਾਰੀ ਵੱਲ ਨੂੰ ਵੱਧ ਰਹੇ ਆ, ਤੇ ਕਿਹੜਾ ਖਾਣਾ ਅਵੋਇਡ ਕਰਨਾ ਚਾਹੀਦਾ ਤੇ ਕਿਹੜਾ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰਨਾ
ਹਰ ਉਹ ਚੀਜ਼ ਜਿਹੜੀ ਨਰਵਜ਼ ਨੂੰ ਤਾਕਤ ਦਿੰਦੀ ਹੈ, ਉਹਦੇ ਚ ਸਭ ਤੋਂ ਵੱਡੀ ਟਰਮੈਰਿਕ ਹੈ, ਹਲਦੀ।
ਹਲਦੀ।
ਤੁਹਾਨੂੰ ਇੱਕ ਐਸਾ ਫਾਰਮੂਲਾ ਨਾ ਦੱਸ ਦਿਆਂ ਕਿ ਇੱਕ ਹੀ ਚੀਜ਼ ਨਾਲ ਤੁਹਾਡਾ ਇਹ ਖਤਮ ਹੀ ਹੋ ਜਾਏ, ਆਵੇ ਹੀ ਨਾ ਜ਼ਿੰਦਗੀ 'ਚ ਕਦੀ। ਐਸਾ ਫਾਰਮੂਲਾ ਵੀ ਹੈਗਾ।
ਬਾਤ ਹੈ।
Number 1 medicine.
Doctor ਸਾਹਿਬ, ਤੁਸੀਂ ਏਦਾਂ ਕਰੋ, ਵਾਕਿਆ ਹੀ ਇਹਦੀ ਲੋੜ ਆ, ਦੱਸ ਹੀ ਦਿਓ ਤੁਸੀਂ। ਹਲਦੀ ਤਾਂ ਵੈਸੇ ਅੱਜ ਕੱਲ ਮੈਂ ਦੇਖਿਆ ਕਿ ਦੂਜੇ ਵੀ, ਗੋਰੇ ਵੀ ਬਹੁਤ ਇਹਦੀ ਵੱਡੀ ਮਾਤਰਾ ਦੇ ਵਿੱਚ ਇਹਦੀ ਸ਼ਾਪਿੰਗ ਕਰਦੇ ਆ ਔਰ ਉਹ ਵੀ ਪੀਂਦੇ ਆ, ਹਲਦੀ ਦੀ ਚਾਹ ਬਣਾ ਕੇ ਪੀਂਦੇ ਆ।
ਹਲਦੀ ਦੀ ਚਾਹ ਬਣਾ ਕੇ ਪੀਂਦੇ, ਉਹਦੇ ਤੋਂ ਮੈਨੂੰ ਯਾਦ ਆ ਗਿਆ, ਮੈਂ ਪਿਛਲੇ ਦਿਨਾਂ 'ਚ ਬੜੀ ਸਾਰੀ ਇਨਵੈਸਟਮੈਂਟ ਕਰਕੇ ਨਾ ਜਾਪਾਨ ਤੋਂ ਇੱਕ ਹਲਦੀ ਮਿਲਦੀ ਹੈ, ਉਹ ਰੈੱਡ ਕਲਰ ਦੀ ਹਲਦੀ ਹੁੰਦੀ ਹੈ, ਯਾਨੀ ਇੱਕ ਯੈਲੋ ਹੁੰਦੀ ਹੈ ਨਾ ਹਲਦੀ ਆਪਣੇ ਵਾਲੀ, ਪੀਲੀ ਖੱਟੀ, ਉਹ ਇੱਕ ਰੈਡਿਸ਼ ਖੱਟੀ ਹੁੰਦੀ ਹੈ ਔਰ ਉਹ ਇੰਨੀ ਸਟਰੋਂਗ ਹਲਦੀ ਹੈ।
ਔਰੇਂਜ ਜਿਹਾ ਰੰਗ ਦੀ ਹੁੰਦੀ ਹੈ।
ਹਾਂਜੀ।
ਸੰਤਰੀ ਰੰਗ ਦੀ।
ਉਹ ਮੈਂ ਉੱਥੋਂ ਚਾਹ ਮੰਗਵਾਈ ਹੈ ਉਹਦੀ। ਉਹ ਹਲਦੀ ਨੂੰ ਪਾਣੀ 'ਚ ਪਾ ਕੇ ਇੱਕ ਕੱਪ 'ਚ ਤੇ ਉਹਨੂੰ ਪੀਓ ਤੇ ਤੁਹਾਡੀ ਲਾਈਫ ਚੇਂਜ ਹੋਣਾ ਸ਼ੁਰੂ ਹੋ ਜਾਂਦੀ ਹੈ। ਉਹ ਮੈਂ ਕਾਫੀ ਸਾਰੀ ਆਰਡਰ ਕੀਤੀ ਹੈ, ਉਹ ਆਈ ਵੀ ਸੀ, ਉਹ ਮੁੱਕ ਗਈ, ਹੁਣ ਹੋਰ ਮੰਗਾਈ, ਉਹ ਆਪਣੇ ਸਾਰੇ ਪੇਸ਼ੈਂਟਸ ਨੂੰ ਦੇਣੀ ਤਾਂ ਕਿ ਉਹਨਾਂ ਨੂੰ ਕਦੀ ਕਮ ਸੇ ਕਮ ਪੈਰਾਲਿਸਿਸ ਤੇ ਨਾ ਨਾ ਹੋਵੇ। ਇੱਕ ਅੱਧੀ ਬਿਮਾਰੀ ਤੇ ਕੱਢੀਏ ਨਾ।
ਸੋ ਹਲਦੀ ਖਾਣ ਨਾਲ ਵੀ ਇਹਦਾ ਫਾਇਦਾ ਹੁੰਦਾ?
ਐਂਟੀਆਕਸੀਡੈਂਟਸ ਜਿੰਨੇ ਹੋਣਗੇ, ਟੌਕਸਿਨਸ ਜਿੰਨੇ ਨੇ, ਉਹ ਪੈਰਾਲਿਸਿਸ ਕਰਦੇ ਨੇ। ਟੌਕਸਿਸਿਟੀ, ਜਿਹਦੇ ਚ ਤੁਸੀਂ ਪਾਣੀ 'ਚ ਵੀ ਇੱਕ ਟੌਕਸਿਨ ਲੈਂਦੇ ਹੋ, ਕਲੋਰੀਨ। ਤੁਹਾਨੂੰ ਅਸੀਂ ਐਵੇਂ ਨਹੀਂ ਪਾਣੀ ਤੋਂ ਰੋਕਦੇ ਕਿ ਪਾਣੀ ਦੇ ਅੱਗੇ ਤੁਸੀਂ ਕੋਈ ਨਾ ਕੋਈ ਆਪਣਾ ਛੋਟਾ ਜਿਹਾ ਫਿਲਟਰ ਲਾ ਕੇ ਫਿਰ ਪਾਣੀ ਪੀਓ, ਉਹਦੇ ਚੋਂ ਕਲੋਰੀਨ ਕੱਢ ਕੇ। ਕਲੋਰੀਨ ਸਾਫ਼ ਜ਼ਰੂਰ ਕਰਦੀ ਹੈ ਤੇ ਕਲੋਰੀਨ ਤੁਹਾਨੂੰ ਵੀ ਸਾਫ਼ ਕਰ ਦੇਗੀ। ਟੌਕਸਿਨਸ ਜਿੰਨੇ ਨੇ ਨਾ, ਜਿੰਨੇ ਟੌਕਸਿਨਸ ਨੇ, ਉਹ ਪੈਰਾਲਿਸਿਸ ਕਰਦੇ ਨੇ ਤੇ ਹਲਦੀ ਜਿੰਨੇ ਟੌਕਸਿਨਸ ਨੇ ਉਹਨਾਂ ਨੂੰ ਬਾਹਰ ਕੱਢਦੀ ਹੈ। ਐਂਟੀਆਕਸੀਡੈਂਟ ਹੈ ਨਾ, ਉਹ ਸਾਰੇ ਟੌਕਸਿਨਸ ਨੂੰ ਬਾਹਰ ਕੱਢਦੀ ਹੈ। ਲੀਮੂ ਪਾਣੀ ਟੌਕਸਿਨਸ ਨੂੰ ਬਾਹਰ ਕੱਢਦਾ, ਲੇਕਿਨ ਆਪਣੇ 90% ਲੋਕਾਂ ਨੂੰ ਉਹ ਸਟਮਕ ਦਾ ਇਸ਼ੂ ਹੈ, ਉਹ ਲੀਮੂ ਪਾਣੀ ਉਹਨਾਂ ਨੂੰ ਤੰਗ ਕਰੇਗਾ, ਖੱਟੀ ਚੀਜ਼ ਤੰਗ ਕਰੇਗੀ। ਤੁਸੀਂ ਹਲਦੀ ਦੁੱਧ ਹੀ ਪੀ ਲਿਆ ਕਰੋ। ਹੁਣ ਇੱਕ ਫਾਰਮੂਲਾ ਨੰਬਰ 1 ਤੇ ਨੰਬਰ ਆਖਰ, ਇੱਕੋ ਹੀ ਫਾਰਮੂਲਾ ਜਿਹੜਾ ਤੁਹਾਨੂੰ ਇਹ ਹੋਣ ਨਹੀਂ ਦੇਗਾ। ਇਹ ਜਵਾਨੀ ਤੋਂ ਹੀ ਸਾਰੇ ਕਰਨੇ ਸ਼ੁਰੂ ਕਰ ਦੇਣ। ਇੱਕ ਮਿੰਟ।
ਕੋਈ ਏਜ ਨਹੀਂ ਇਹਦੀ, ਹੈ ਨਾ?
ਨਹੀਂ, ਕੋਈ ਏਜ ਨਹੀਂ। ਜਿਹੜਾ ਕਰ ਸਕਦਾ ਉਹਦੇ ਲਈ ਤੇ ਬੜਾ ਆਸਾਨ ਹੈ, ਉਹਨੂੰ ਪੈਰਾਲਿਸਿਸ ਨਹੀਂ ਹੁੰਦਾ। ਇੱਕੋ ਹੀ ਫਾਰਮੂਲਾ। ਤੁਸੀਂ ਅਪਸਾਈਡ ਡਾਊਨ ਖੜਾ ਹੋਣਾ ਸ਼ੁਰੂ ਕਰ ਦਿਓ ਹੈੱਡ ਦੇ ਉੱਪਰ, ਇੱਕ ਮਿੰਟ ਬੜਾ।
1 ਮਿੰਟ ਕਾਫੀ ਆ ਰੋਜ਼।
ਸੋ ਪਹਿਲਾਂ ਪਹਿਲਾਂ ਕਿਸੇ ਕੰਧ ਦਾ, ਕਿਸੇ ਚੀਜ਼ ਦਾ ਸਹਾਰਾ ਲੈ ਕੇ, ਸਿਰ ਥੱਲੇ ਲਾ ਕੇ, ਸਿਰ ਉਹ ਨਹੀਂ ਹੁੰਦਾ ਵੀ ਸਿਰ ਥੱਲੇ ਲੱਤਾਂ ਤਾਂ, ਵੀ ਜਿੱਦਾਂ ਛੋਟੇ ਹੁੰਦੇ ਸਜ਼ਾ ਦਿੰਦੇ ਹੁੰਦੇ ਸੀ ਤੇ ਵੀ ਕਹਿਣਾ ਤੈਨੂੰ ਪੁੱਠਾ ਲਟਕਾ ਦੇਣਾ।
ਹਾਂ, ਉਹ ਫਾਇਦੇਮੰਦ ਸੀ।
ਯਾਨੀ ਪੁੱਠੇ ਲਟਕ ਜਾਓ।
ਉਹ ਫਾਇਦੇਮੰਦ ਸੀਗਾ।
ਫਾਇਦੇਮੰਦ ਆ।
ਫਿਰ ਲੱਤਾਂ ਤੁਸੀਂ ਫਸਾ ਕੇ ਕਿਸੇ ਰੋਡ 'ਚ ਤੇ ਤੁਸੀਂ ਲਟਕ ਸਕਦੇ ਹੋ। 1 ਮਿੰਟ ਤੋਂ ਕਾਫੀ ਹੈ, ਉਸ ਤੋਂ ਜ਼ਿਆਦਾ ਤੁਹਾਡੀ ਮਰਜ਼ੀ, ਬਹੁਤ ਜ਼ਿਆਦਾ ਨਹੀਂ ਕਰਨਾ, ਬ੍ਰੇਨ ਨਾ ਫਟ ਜੇ।
ਇੱਕ ਮਿੰਟ ਲਈ। ਪਤਾ ਲੱਗਿਆ ਇੱਕ ਘੰਟਾ ਲਟਕਦੇ ਰਹੇ ਤੁਸੀਂ ਵੀ ਮੈਂ ਅੱਜ ਹੀ ਸਾਰਾ ਕਰ ਲਵਾਂ, ਮੁੜ ਕੇ ਲੋੜ ਨਾ ਪਵੇ। ਜਾਣੀ 1 ਮਿੰਟ ਹੀ ਬਹੁਤ ਆ।
1 ਮਿੰਟ ਹੀ ਬਹੁਤ ਹੈ, ਲੇਕਿਨ ਕਰਦੇ ਰਹੋ। ਉਹਦੇ ਨਾਲ ਇਹ ਹੋਏਗਾ ਕਿ ਇਹਦਾ ਨਾਲ ਸਭ ਤੋਂ ਪਹਿਲਾ ਫਾਇਦਾ ਤੇ ਇਹ ਹੋਏਗਾ, ਤੁਹਾਡੀ ਮੈਮਰੀ ਤੇਜ਼ ਹੋਏਗੀ।
ਇਹਦੇ ਨਾਲ ਫਾਇਦਾ ਕੀ ਹੁੰਦਾ? ਅੱਛਾ ਜੀ।
ਦੂਸਰਾ ਫਾਇਦਾ ਹੋਏਗਾ, ਤੁਹਾਡੀ ਅੱਖਾਂ ਤੇਜ਼ ਹੋਣਗੀਆਂ, ਰੰਗ ਲਾਲ ਹੋਏਗਾ, ਤੁਹਾਡੇ ਦੰਦ ਖਰਾਬ ਨਹੀਂ ਹੋਣਗੇ, ਤੁਹਾਡਾ ਬ੍ਰੇਨ ਸਟਰੋਂਗ ਰਹੇਗਾ, ਤੁਹਾਨੂੰ ਸਟ੍ਰੈਸ ਨਹੀਂ ਹੋਏਗਾ। ਤੇ ਪੈਰਾਲਿਸਿਸ ਜਿਹੜਾ, ਇਹ ਤੇ ਇੱਕ ਛੋਟੀ ਜਿਹੀ ਚੀਜ਼ ਉਹਦੇ ਅੱਗੇ।
ਕੀ ਬਾਤ ਹੈ ਡਾਕਟਰ ਸਾਹਿਬ।
ਕਿੰਨਾ ਸੌਖਾ ਫਾਰਮੂਲਾ।
ਬਾਹਲਾ ਹੀ।
ਹੁਣ ਜਿਨ੍ਹਾਂ ਨੂੰ ਹੋ ਗਿਆ, ਉਹ ਤੇ ਵਿਚਾਰੇ ਨਹੀਂ ਉਲਟੇ ਲਟਕ ਸਕਦੇ, ਉਹਨਾਂ ਦੀ ਦਵਾਈ ਹੈ ਇੱਕ। ਅਗਰ ਤੁਹਾਨੂੰ ਲੈਫਟ ਸਾਈਡ ਤੇ ਹੋਇਆ ਤੇ ਇਹਦੀ ਦਵਾਈ ਦਾ ਨਾਮ ਹੈ ਕਾਸਟਿਕਮ 1M, ਕਾਸਟਿਕਮ, CAUSTICUM, 1M ਇਹਦੀ ਤਾਕਤ ਹੈ, ਪੋਟੈਂਸੀ ਹੈ।
ਤੇ ਲੈਣੀ ਕਿਵੇਂ ਉਹ?
5 ਡ੍ਰੌਪਸ ਰੋਜ਼।
ਮਾਰਨਿੰਗ?
ਇਹਦਾ ਨਾ ਐਕਚੁਅਲੀ ਇੱਕ ਫਾਰਮੂਲਾ ਬਣਾ ਕੇ ਲੈਣਾ ਚਾਹੀਦਾ। ਇਹ ਤੁਸੀਂ ਬੈਟਰ ਇਹ ਹੈ ਕਿ ਜਿਨ੍ਹਾਂ ਨੂੰ ਹੋ ਜੇ ਕਦੀ, ਰੱਬ ਨਾ ਕਰੇ, ਤੇ ਉਹ ਕਿਸੇ ਅੱਛੇ ਔਰ ਮਹਿੰਗੇ ਹੋਮਿਓਪੈਥਿਕ ਡਾਕਟਰ ਕੋਲੇ ਚਲੇ ਜਾਣ, ਉਹਨੂੰ ਕਹਿਣ ਕਿ ਅਸਲੀ ਦਵਾਈ ਦੇ ਸਾਨੂੰ, ਮਿੱਠੀਆਂ ਗੋਲੀਆਂ ਤੇ ਪਾ ਕੇ ਨਾ ਦੇ, ਥੋੜੀ ਜਿਹੀ ਪਿਓਰ ਦਵਾਈ ਦੇ। ਉਹ ਪਿਓਰ ਦਵਾਈ ਨਾਲ ਇਹ ਤੀਸਰੇ ਚੌਥੇ ਦਿਨ ਹੀ, ਮੇਰਾ ਖਿਆਲ ਦੂਸਰੇ ਤੀਸਰੇ ਦਿਨ ਹੀ ਫਰਕ ਆਣਾ ਸ਼ੁਰੂ ਹੋ ਜਾਂਦਾ। ਪਾਰਸ਼ਲ ਤੇ ਬਹੁਤ ਜਲਦੀ ਠੀਕ ਹੋ ਜਾਂਦਾ, ਟੈਂਪਰੇਰੀ ਵੀ ਬਹੁਤ ਜਲਦੀ ਠੀਕ ਹੋ ਜਾਂਦਾ, ਫਲੈਸਿਡ ਵੀ ਬਹੁਤ ਜਲਦੀ ਠੀਕ ਹੋ ਜਾਂਦਾ, ਸਪੈਸਟਿਕ ਵੀ ਬਹੁਤ ਜਲਦੀ ਠੀਕ ਹੋ ਜਾਂਦਾ। ਜਿਹੜਾ ਪਰਮਾਨੈਂਟ ਆ ਨਾ ਜਾਂ ਕੰਪਲੀਟ ਹੈ, ਉਹਨੂੰ ਟਾਈਮ ਲੱਗਦਾ ਹੈ।
ਉਹਨੂੰ ਟਾਈਮ
ਫਿਰ ਇਹਦੀ ਦੂਸਰੀ ਦਵਾਈ ਹੈ ਇਗਨੇਸ਼ੀਆ, IGNATIA 1M।
ਪਰ ਹੋ
ਸਾਰੀਆਂ ਵੱਡੀ ਪੋਟੈਂਸੀ ਚ ਲੈਣੀਆਂ ਨੇ। ਇਹਦੀ ਤੀਸਰੀ ਦਵਾਈ ਹੈ ਕੈਡਮੀਅਮ। ਇਹਦੀ ਚੌਥੀ ਦਵਾਈ ਹੈ ਪਲੰਬਮ ਮੈਟ। ਇਹਦੀ ਪੰਜਵੀਂ ਦਵਾਈ ਹੈ ਫਾਸਫੋਰਸ। ਇਹਦੀ ਛੇਵੀਂ ਦਵਾਈ ਹੈ ਰਸਟੌਕਸ। ਇਹਦੀ ਸੱਤਵੀਂ ਦਵਾਈ ਹੈ ਹਾਈਪੈਰਿਕਮ। ਇਹਦੀ ਅੱਠਵੀਂ ਦਵਾਈ ਹੈ ਪਿਚਟਰੀਨਮ। ਇਹ ਡਿਪੈਂਡ ਕਰਦਾ ਹੁਣ ਕਿ ਤੁਹਾਨੂੰ ਕਿਹੜੇ ਜਗ੍ਹਾ ਤੇ, ਕਿੱਥੇ ਤੇ ਕਿਹੜੇ ਮਸਲ ਨੂੰ ਪ੍ਰੋਬਲਮ ਹੈ, ਉਹ ਫਿਰ ਉਸ ਹਿਸਾਬ ਨਾਲ ਉਹ ਦਵਾਈਆਂ ਲੈਣੀਆਂ ਚਾਹੀਦੀਆਂ। ਹੁਣ ਮੈਨੂੰ ਤਾਂ ਨਹੀਂ ਪਤਾ ਕਿਹਨੂੰ ਕਿੱਥੇ ਹੈ ਤੇ ਹਰ ਇੱਕ ਨੂੰ ਇੱਕ ਹੀ ਦਵਾਈ ਅਸੀਂ ਨਹੀਂ ਦੱਸ ਸਕਦੇ। ਇੱਕ ਦਵਾਈ ਹੈ ਵੇ ਹਰ ਇੱਕ ਦੀ, ਉਹ ਹੈ ਕੋਸਟਿਕਮ। ਜੇ ਅਗਰ ਤੁਸੀਂ ਉਸ ਤੋਂ ਪਹਿਲਾਂ ਲੈਣਾ ਚਾਹੁੰਦੇ ਹੋ ਤੇ ਇੱਕ ਵਾਰੀ 15 10 12 15 ਦਿਨਾਂ 'ਚ ਕੋਸਟਿਕਮ ਦੀ ਇੱਕ ਡੋਜ਼ ਲੈ ਲਿਆ ਕਰੋ, ਇਗਨੇਸ਼ੀਆ ਦੀ ਇੱਕ ਡੋਜ਼ ਲੈ ਲਿਆ ਕਰੋ, ਨਹੀਂ ਹੋਏਗਾ।
ਕੀ ਬਾਤ ਹੈ। ਤੇ ਡਾਕਟਰ ਸਾਹਿਬ, ਬਿਲਕੁਲ ਸਮਾਂ ਲੱਗਾ, ਪਤਾ ਹੀ ਨਹੀਂ ਲੱਗਾ ਕਿ ਕਿਵੇਂ ਕਿਵੇਂ ਸਾਡਾ ਜਿਹੜਾ ਸਮਾਂ ਚਲੇ ਗਿਆ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ।
ਪਤਾ ਹੀ ਨਹੀਂ ਲੱਗਾ।
ਪਰ ਮੈਂ ਹੁਣ ਇੱਕ ਗੱਲ ਬੈਠੀ ਸੋਚ ਰਹੀ ਸੀ, ਤੁਸੀਂ ਸਾਰੀਆਂ ਦਵਾਈਆਂ ਦੱਸ ਦਿੰਦੇ ਆ, ਇਦਾਂ ਤੇ ਬੜੇ ਡਾਕਟਰ ਬਣ ਜਾਣਗੇ ਹੋਮੋਪੈਥਿਕ ਦੇ, ਤੁਹਾਡੇ ਕੋਲੋਂ ਦਵਾਈਆਂ ਸੁਣੀਆਂ, ਚਲੋ ਜੀ ਆਹ ਲਓ ਜੀ, ਨੀਮ ਹਕੀਮ ਖਤਰਾ ਜਾਨ, ਪਤਾ ਨਹੀਂ ਕਈਆਂ ਦੀ ਜਾਨ ਵੀ ਖਤਰੇ 'ਚ ਪਾਉਣਗੇ। ਪਰ ਅਸੀਂ ਰਿਕੁਐਸਟ ਜ਼ਰੂਰ ਕਰਾਂਗੇ ਕਿ ਜ਼ਰੂਰ ਕਿਸੇ ਨਾਮੀ ਡਾਕਟਰ ਕੋਲ, ਜਿਹੜੇ ਹੋਮੋਪੈਥਿਕ ਦੀ ਟ੍ਰੇਨਿੰਗ, ਜਿਨ੍ਹਾਂ ਦੇ ਕੋਲ ਐਜੂਕੇਸ਼ਨ ਹੋਵੇ, ਜਿਨ੍ਹਾਂ ਨੇ ਸਟੱਡੀ ਕੀਤੀ ਹੋਵੇ, ਪਤਾ ਤੁਹਾਨੂੰ ਕਿ ਤੁਹਾਡੇ ਲਈ ਸੇਫ ਹੈ, ਉੱਥੇ ਜਾ ਕੇ ਦਵਾਈ ਲਿਓ।
ਉੱਥੇ ਜਾ ਕੇ ਲਓ ਔਰ ਕਿਸੇ ਵੀ ਅੱਛੇ ਹੋਮਿਓਪੈਥਿਕ ਔਰ ਮਹਿੰਗੇ ਕੋਲੇ ਜਾਣਾ।
ਜਿਹੜਾ 20 ਰੁਪਏ ਦੀ ਦਵਾਈ ਦੇਵੇ ਨਾ, ਉਹਦੇ ਕੋਲੇ ਨਹੀਂ ਜਾਣਾ। ਉਹ ਮਿੱਠੀਆਂ ਗੋਲੀਆਂ ਤੇ ਥੋੜ੍ਹੀ ਜਿਹੀ ਦੋ ਤਿੰਨ ਡ੍ਰੌਪ ਪਾ ਕੇ ਦੇ ਦਿੰਦੇ ਆ। ਮੈਂ ਉਹਨਾਂ ਨੂੰ ਬੁਰਾ ਨਹੀਂ ਕਹਿ ਰਿਹਾ, ਉਹ ਸਾਰੇ ਉਹ ਵੀ ਅੱਛੇ ਨੇ ਬੜੇ, ਉਹ ਖਿਦਮਤ ਕਰ ਰਹੇ ਨੇ ਲੋਕਾਂ ਦੀ ਹੋਮਿਓਪੈਥਿਕ ਦਵਾਈ ਨਾਲ, ਲੇਕਿਨ ਤੁਸੀਂ ਬੈਟਰ ਹੈ ਕਿ ਪਿਓਰ ਦਵਾਈ ਲਵੋ। ਉਹੀ ਜਿਹੜੇ ਪੰਜ ਡ੍ਰੌਪ ਉਹਨੇ ਸਾਰੀਆਂ ਗੋਲੀਆਂ ਤੇ ਪਾਏ ਆ, ਉਹ ਤੁਸੀਂ ਪੰਜ ਡ੍ਰੌਪ ਰੋਜ਼ ਪੀਆ ਕਰੋ ਆਪ।
ਤੇ ਹੁਣ ਇੱਕ ਚੰਗੀ ਜਿਹੀ ਗੱਲ, ਤੁਹਾਡੀ ਚੰਗੀਆਂ ਗੱਲਾਂ ਦੀ ਵੀ ਬੜੀ ਚਰਚਾ ਹੁੰਦੀ ਆ ਤੇ ਕਹਿੰਦੇ ਮੈਨੂੰ ਵੀ thank you ਕਿਹਾ ਕਿ ਤੁਸੀਂ ਚੰਗੀ ਗੱਲ ਪੁੱਛਦੇ ਹੋ। ਸੋ ਇੱਕ ਜਾਂਦੇ ਜਾਂਦੇ ਗੱਲ ਵੀ ਦੱਸ ਦਿਓ।
ਬਲਜਿੰਦਰ, ਜਦੋਂ ਤੁਹਾਨੂੰ ਕਿਸੇ ਨਾਲ ਕੰਮ ਹੋਵੇ ਤਾਂ ਤੁਸੀਂ ਕੀ ਕਰਦੇ ਹੋ?
ਮੈਂ ਜੀ ਬਿਲਕੁਲ।
ਕੰਟੈਕਟ ਕਰਦੇ ਹੋ ਉਹਨੂੰ? ਰਾਬਤਾ ਕਰਦੇ ਹੋ ਉਹਨੂੰ, ਫੋਨ ਕਰਦੇ ਹੋ। ਤੇ ਜਦੋਂ ਤੁਹਾਨੂੰ ਕਿਸੇ ਨਾਲ ਕੰਮ ਨਾ ਹੋਵੇ, ਫਿਰ ਤੁਸੀਂ ਕੰਟੈਕਟ ਕਰਦੇ ਹੋ?
ਮੈਂ ਤੇ ਫਿਰ ਵੀ ਹੈਲੋ ਹਾਈ ਲਿਖ ਲੈਣੀ ਕਦੇ।
ਮੈਨੂੰ ਕਦੋਂ ਕੀਤਾ ਤੁਸੀਂ?
ਤੁਸੀਂ ਤਾਂ ਆਪ ਹੀ ਆਏ ਨੇ ਵੀਕ ਚ ਇੱਕ ਵਾਰ ਇੱਥੇ, ਤੁਹਾਨੂੰ ਸਾਡੇ ਤੱਕ ਕੰਟੈਕਟ ਕਰਨ ਦੀ ਲੋੜ ਹੁੰਦੀ।
ਨਹੀਂ, ਮੈਨੂੰ ਵੀ ਤੁਹਾਡੇ ਤੱਕ ਤੇ ਕੰਮ ਕੋਈ ਨਹੀਂ ਨਾ, ਨਾ ਤੁਹਾਨੂੰ ਮੇਰੇ ਤੱਕ ਕੋਈ ਕੰਮ ਹੈ।
ਪਰ ਆਪਾਂ ਨੂੰ ਲੋਕਾਂ ਤੱਕ ਪਿਆਰ ਆ ਨਾ। ਹੁਣ ਮੇਰੇ ਕਰਕੇ ਤੁਹਾਨੂੰ ਇੱਥੇ ਆਉਣਾ ਪੈਂਦਾ, ਜਿਹੜੇ ਤੁਹਾਨੂੰ ਪਿਆਰ ਕਰਦੇ ਆ, ਜਿਨ੍ਹਾਂ ਨੂੰ ਤੁਸੀਂ ਇਲਾਜ ਦੱਸਦੇ ਹੋ, ਜਿਨ੍ਹਾਂ ਨੇ ਦਵਾਈਆਂ ਸੁਣਨੀਆਂ ਕਿ ਡਾਕਟਰ ਐਤਕੀ ਕੀ ਲੈ ਕੇ ਆ ਰਹੇ ਨੇ ਸਾਡੇ ਲਈ, ਤੇ ਤੁਸੀਂ ਸਾਡੇ ਕੋਲ ਆਉਣਾ ਹੁੰਦਾ, ਇਸ ਕਰਕੇ ਅਸੀਂ ਤੁਹਾਨੂੰ ਵੀਕ ਚ ਇੱਕ ਵਾਰੀ ਮੈਸੇਜ ਦੇ ਰਾਹੀਂ ਯਾਦ ਕਰ ਲਈਦਾ ਤੇ ਜੁੰਮੇ ਦੀ ਜੁੰਮੇ ਸਾਡੀ ਮੁਲਾਕਾਤ ਹੋ ਜਾਂਦੀ।
ਲੇਕਿਨ ਅਸਲ ਗੱਲ ਇਹ ਨਹੀਂ ਹੈਗੀ ਬਲਜਿੰਦਰ, ਜਦੋਂ ਕੰਮ ਹੋਵੇ ਤੇ ਕਿਸੇ ਨਾਲ ਰਾਬਤਾ ਕਰਨਾ, ਇਹ ਤੇ ਸਾਰੇ ਹੀ ਕਰਦੇ ਨੇ। ਜਦੋਂ ਕੰਮ ਨਾ ਹੋਵੇ ਕਿਸੇ ਨਾਲ ਤੇ ਫਿਰ ਰਿਲੇਸ਼ਨਸ਼ਿਪ ਬਰਕਰਾਰ ਰੱਖਣਾ ਔਰ ਫਿਰ ਰਾਬਤਾ ਕਰਨਾ, ਇਹ ਕਿਸੇ ਕਿਸੇ ਦੇ ਵੱਸ ਦੀ ਗੱਲ ਹੈ। ਜਦੋਂ ਤੁਸੀਂ ਰਿਲੇਸ਼ਨਸ਼ਿਪ ਨੂੰ ਸਟਰੋਂਗ ਕਰਨਾ ਚਾਹੁੰਦੇ ਹੋ ਜਾਂ ਅਗਲੇ ਲੈਵਲ ਤੇ ਲਿਜਾਣਾ ਚਾਹੁੰਦੇ ਹੋ, ਫਿਰ ਉਦੋਂ ਉਹਦੇ ਨਾਲ ਕੰਟੈਕਟ ਕਰਿਆ ਕਰੋ ਜਦੋਂ ਕੰਮ ਨਾ ਹੋਵੇ। ਜੋ ਕੰਮ ਹੋਵੇ ਤੇ ਉਹ ਤੇ ਸਾਰੇ ਹੀ ਕਰਦੇ ਆ ਨਾ। ਤੇ ਜਦੋਂ ਕੰਮ ਨਾ ਹੋਵੇ, ਉਦੋਂ ਜਿਹੜਾ ਕਰਦਾ ਹੈ, ਉਹੀ ਹੀ ਅੱਛਾ ਬੰਦਾ ਹੈ। ਇਹਦੇ ਤੇ ਮੈਨੂੰ ਇੱਕ ਮੇਰੇ ਬੜੇ ਪਿਆਰੇ ਦੋਸਤ ਹੈ, ਉਹਨਾਂ ਨੇ ਇੱਕ ਸ਼ੇਰ ਕਿਹਾ ਹੋਇਆ। ਉਹ ਕਹਿੰਦੇ ਆ ਕਿ "करने को बहुत कुछ था मगर तय ये पाया, हम अहले मोहब्बत हैं, मोहब्बत ही करेंगे।"
ਵਾਹ ਵਾਹ!
ਬਗੈਰ ਵਜ੍ਹਾ ਤੋਂ ਰਾਬਤੇ ਕਰਾਂਗੇ ਅਸੀਂ।
ਕਿਆ ਬਾਤ ਹੈ ਡਾਕਟਰ ਸਾਹਿਬ, ਬਾਖੂਬ, thank you very much ਤੁਹਾਡਾ ਸਮਾਂ ਦੇਣ ਦੇ ਲਈ ਤੇ ਅਗਲੀ ਵਾਰ ਫਿਰ ਮਿਲਦੇ ਹਾਂ, ਖਿਆਲ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।
Take care.
ਬਿਲਕੁਲ ਜੀ, ਬਹੁਤ ਪਿਆਰੀ ਗੱਲ ਆ ਕਿ ਜਦੋਂ ਸਾਨੂੰ ਕਿਸੇ ਦੀ ਯਾਦ ਆਉਂਦੀ ਆ ਨਾ, ਜਦੋਂ ਕਿਸੇ ਦੇ ਬਾਰੇ ਅਸੀਂ ਸੋਚਦੇ ਆ, ਉਦੋਂ ਹੀ ਅਸੀਂ ਮੈਸੇਜ ਕਰ ਲਿਆ ਕਰੀਏ। ਗੁੱਸੇ ਗਿਲੇ ਜ਼ਿੰਦਗੀ ਦੇ ਇੱਥੇ ਹੀ ਰਹਿ ਜਾਣੇ ਆ। ਇੱਕ ਛੋਟੀ ਜਿਹੀ ਜ਼ਿੰਦਗੀ ਆ, ਇਹਨੂੰ ਪਿਆਰ ਦੇ ਨਾਲ ਜੀ ਲਈਏ। ਤੇ ਜ਼ਰੂਰੀ ਨਹੀਂ ਜਦੋਂ ਕਿਸੇ ਤਾਈਂ ਕੰਮ ਆ ਉਦੋਂ ਹੀ ਯਾਦ ਕਰਨਾ। ਵੈਸੇ ਵੀ ਅੱਜ ਕੱਲ੍ਹ ਤਾਂ ਹੱਥਾਂ ਦੇ ਵਿੱਚ ਸਾਡੇ ਪੂਰੀ ਦੁਨੀਆ ਸਮੋਈ ਪਈ ਆ, ਹੱਥਾਂ ਦੇ ਵਿੱਚ ਹਰ ਇੱਕ ਦੇ ਸੈੱਲ ਫੋਨ ਆ, ਸਮਾਰਟਫੋਨ ਆ। ਸੋ ਇੱਕ ਮੈਸੇਜ ਲਿਖ ਕੇ ਕਦੇ ਕਦੇ ਰਾਜੀ ਖੁਸ਼ੀ ਪੁੱਛ ਲਿਆ ਕਰੋ ਆਪਣੇ ਚਾਹੁਣ ਵਾਲਿਆਂ ਦੀ, ਆਪਣੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਦੀ। ਸੋ ਖੁਸ਼ੀਆਂ ਵੰਡਦੇ ਰਹੋ ਤੇ ਖੁਸ਼ੀਆਂ ਚੱਲ ਕੇ ਤੁਹਾਡੇ ਤੱਕ ਖੁਦ ਆਉਂਦੀਆਂ ਰਹਿਣਗੀਆਂ। ਖਿਆਲ ਰੱਖਿਓ, ਖਾਸ ਮੁਲਾਕਾਤ ਵਿੱਚ ਅਗਲੀ ਵਾਰ ਫਿਰ ਸ਼ਾਮਲ ਹੋਵਾਂਗੇ। ਤਦ ਤੱਕ ਦੇਖ ਰਹੇ ਸਾਰੇ ਹੀ ਪਰਿਵਾਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।